ਬਿੱਲੇ ਮੇਰੀ ਗੱਲ ਸੁਣ, ਤੇਰੇ ਟੂ ਸੀਸੀ ਹਜੇ ਬਣੇ ਤਾਂ ਹੈ ਨਹੀਂ, ਤੈਨੂੰ ਕਿੱਥੋਂ ਬਰਾਂਚ ਮੈਨੇਜਰ ਬਣਾਦਾ ਮੈਂ? ਪਹਿਲਾਂ ਤੂੰ ਬੰਦੇ ਤਾਂ ਲਾ, ਤੈਨੂੰ ਦੋ ਬੰਦੇ ਕਿਹਾ ਮੈਂ ਲਾਉਣ ਨੂੰ। ਹਾਂ, ਦੋ ਬੰਦੇ ਲਾ ਬਿੱਲੇ, ਇਹਦੇ ਵਿੱਚ ਬੰਦੇ ਨੂੰ ਬੰਦਾ ਬਣਾਉਣੀ ਆਪਣੀ ਕੰਪਨੀ ਵਰਕ ਕਰ ਰਹੀ ਹੈ, ਇਹਦੇ ਗੋਆ ਦਾ ਟ੍ਰਿਪ ਦੇ ਰਹੀ ਹੈਗੀ, ਮੈਂ ਜਾ ਰਿਹਾ ਅਗਲੇ ਮਹੀਨੇ।
ਆ ਲਓ ਚਾਹ।
ਹਾਂ, ਤੂੰ ਐ ਨਾ ਕਰ ਬਿੱਲੇ, ਛੱਡੀ ਨਾ ਕੰਪਨੀ, ਤੈਨੂੰ ਮੈਂ ਮੈਨੇਜਰ ਬਣਾ ਦੂੰ। ਹਾਂ, ਤੂੰ ਦੋ ਬੰਦੇ ਲਾ, ਭੂਆ ਦਾ ਮੁੰਡਾ ਲਾ ਦੇ ਜਾਂ ਮਾਮੇ ਦੇ, ਐਂ ਹੁੰਦਾ ਰਿਸ਼ਤੇਦਾਰੀ ਲਾਉਂਦੇ ਹੁੰਦੇ ਨੇ ਇਹਦੇ ਵਿੱਚ। ਹੋਰ ਗਿਆਰਾਂ ਹਜ਼ਾਰ ਰੁਪਇਆ ਲਾਉਣਾ ਤੇ ਇਹਦੇ ਵਿੱਚ, ਜੇ ਤੂੰ ਕਹੇਗਾ ਨਾ ਗਿਆਰਾਂ ਹਜ਼ਾਰ ਰੁਪਇਆ। ਹਾਂ, ਤੇਰੇ ਦੋ ਕੁਆਇਨ ਬਣ ਕੇ ਜਦੋਂ ਤੇਰੀ ਚੱਲ ਪੂ, ਤੇਰੀ ਲਾਈਨ ਚੱਲ ਪੂ, ਤੇਰੀ ਲੈਗ, ਤੇਰੀ ਇੱਕ ਲੈਗ ਚੱਲ ਪਈ, ਦੂਜੀ ਤਾਂ ਆਟੋਮੈਟਿਕ ਹੀ ਚੱਲੀ ਜਾਊ ਤੇਰੀ ਲੈਗ। ਹਾਂ, ਆਪਾਂ ਬਰਨਾਲਾ ਕੈਂਚੀਆਂ ਮਿਲਦੇ ਆ, ਉੱਥੇ ਮੀਟਿੰਗ ਕਰਦਾ, ਦੋ ਤਿੰਨ ਮੁੰਡੇ ਹੋਰ ਲੈ ਕੇ ਆ, ਤੇਰੇ ਤਾਂ ਕੁਆਇਨ ਬਣਾਈਏ। ਮੈਨੂੰ ਤਾਂ ਤੇਰੀ ਬਾਹਲੀ ਸੋਚ ਆ, ਤੇਰਾ ਗਿਆਰਾਂ ਹਜ਼ਾਰ ਲੱਗ ਗਿਆ। ਹਾਂ ਠੀਕ ਆ, ਚੰਗਾ ਚੰਗਾ ਚੰਗਾ।
ਮੇਰੇ ਚਬੁੱਲੀਆਂ ਵਾਲੇ ਕਾਂਟੇ ਨਹੀਂ ਲੱਭ ਰਹੇ, ਕਿੱਥੇ ਨੇ ਦੇਖੇ ਆ?
ਇੱਕ ਮਿੰਟ ਖੜੀ ਮਾੜਾ ਜਿਹਾ ਬੁੱਗੇ ਹੈ,
ਮੇਰੇ ਕਾਂਟੇ ਨਹੀਂ ਲੱਭ ਰਹੇ ਚਬੁੱਲੀਆਂ ਵਾਲੇ।
ਇੱਕ ਮਿੰਟ ਦੱਸਦਾ। ਤੂੰ ਐ ਕਰੀ, ਮੇਰੀ ਗੱਲ ਸੁਣ ਲੈ, ਉੱਥੇ ਜਿਹੜੇ ਤੂੰ ਕੋਰਟ ਦੇ ਵਿੱਚ ਕੰਮ ਆ ਉਹ ਵੀ ਕਰ ਲਈ ਤੇ ਉਦੋਂ ਬਾਅਦ ਮਿਲਦਾ ਬਰਨਾਲਾ ਕੈਂਚੀਆਂ ਮਿਲ ਪੁੱਤ ਮੈਨੂੰ ਗਿਆਰਾਂ ਵਜੇ। ਹਾਂ ਚੰਗਾ, ਓਕੇ ਬਾਏ। ਹਾਂ ਹੁਣ ਦੱਸ ਕੀ ਕਹਿਣੀ ਆ ਤੂੰ?
ਮੇਰੇ ਕਾਂਟੇ ਨਹੀਂ ਲੱਭ ਰਹੇ ਚਬੁੱਲੀਆਂ ਵਾਲੇ।
ਕਾਂਟੇ ਤਾਂ ਤੇਰੇ ਮੈਂ ਕੰਪਨੀ ਚ ਲਾਤੇ।
ਕਿਹਨੂੰ ਪੁੱਛ ਕੇ ਲਾਏ ਨੇ?
ਲੈ ਕਿਹਨੂੰ ਪੁੱਛ ਕੇ ਲਾਉਣੇ ਨੇ ਬੁੱਗੇ? ਆਪਣੇ ਯਾਰ ਕਾਂਟੇ ਨੇ ਆਪਾਂ ਲਾ ਤੇ ਡੇਢ ਰੁਪਿਆ ਵਿਆਜ ਮਿਲੂਗਾ, ਉਹ ਤਾਂ ਆਉਂਦੀ ਦੀਵਾਲੀ ਨੂੰ ਰਾਣੀ ਹਾਰ ਬਣੀ ਲੈ ਤੇਰੇ ਕਾਂਟਿਆਂ ਦਾ।
ਸਵਾਹ ਮਿਲੂਗਾ, ਪਹਿਲਾਂ ਮੇਰੀ ਛਾਂਪ ਵੇਚਤੀ।
ਸਾਂਪ ਦਾ ਕੜਾ ਦਾ ਬਣੀ ਜਾਂਦਾ, ਹੁਣ ਮਹੀਨਾ ਰਹਿ ਗਿਆ, ਆ ਜਾਊਗਾ, ਮਹੀਨਾ ਤਾਂ ਰਹਿ ਗਿਆ।
ਕਦੋਂ ਆਊਗਾ ਕੜਾ? ਮੈਨੂੰ ਤਾਂ ਕੋਈ ਹਾਲਾਤ ਨਹੀਂ ਲੱਗਦੇ ਹੈਗੇ ਕੜੇ ਆਉਣ ਵਾਲੇ।
ਆਪਾਂ ਬ੍ਰਾਂਚ ਮੈਨੇਜਰ ਬਣ ਗਏ, ਤੈਨੂੰ ਦੱਸਿਆ ਨਹੀਂ ਸੀ ਮੈਂ ਰਾਤ?
ਵੇ ਮੇਰੇ ਭਾਈਆਂ ਨੂੰ ਦੇਖ ਕੇ ਸਿੱਖ ਲੈ ਕੁਛ, ਕਾਹਨੂੰ ਧੱਕੇ ਖਾਈ ਜਾਂਦਾ? ਇੱਕ ਤਾਂ ਤੂੰ ਹੈ ਅਨਪੜ੍ਹ,
ਕੀ ਸਿੱਖ ਲੈ ਤੇਰੇ ਭਾਈਆਂ ਨੂੰ ਦੇਖ ਕੇ? ਮੇਰੇ ਸਾਲੇ ਦਾ ਇੱਕ ਬੇਰੁਜ਼ਗਾਰ, ਇੱਕ ਜੋ ਮੁਸ਼ਕ ਮਾਰਦਾ ਮੇਰਾ ਸਾਲਾ ਉਹ ਸਾਜਾ ਵਿਹਲਾ ਤਾਂ ਰਹਿੰਦਾ ਉਹ। ਕੀ ਸਿੱਖ ਲੈ ਤੇਰੇ ਭਾਈਆਂ ਨੂੰ?
ਤੇਰੇ ਨਾਲੋਂ ਜ਼ਿਆਦਾ ਕਮਾਉਂਦੇ ਨੇ।
ਆ ਮੈਂ ਜਾਣਦਾ ਤੈਨੂੰ, ਤੂੰ ਰਖੜੇ ਨਾ ਖਾ ਲਈ ਮੈਥੋਂ, ਉਹੀ ਗੱਲਾਂ ਤੇ ਆ ਜਾਨੀ ਆ।
ਕਦੇ ਮੇਰੇ ਕਾਂਟੇ ਵੇਚਤੇ, ਕਦੇ ਮੇਰੀ ਛਾਂਪ ਵੇਚਤੀ।
ਮੈਂ ਕਿਹੜੇ ਯਾਰ ਮੈਂ ਵੇਚੇ ਨੇ ਘੱਟ ਕੰਪਨੀ ਚ ਲਾਈਨੇ ਆ ਜਾਣਗੇ, ਤੈਨੂੰ ਕਹੀ ਜਾਂਦਾ ਰਾਣੀ ਹਾਰ ਬਣੂ, ਰਾਣੀ ਹਾਰ ਬਣੂ।
ਸਵਾ
ਇਹ ਲਾਤੇ ਮੇਰੇ ਕਾਂਟੇ, ਹੁਣ ਮੈਂ ਜਾਣ ਕੇ ਲਾਏ ਨੇ, ਆਪਣਾ ਕੰਪਨੀ ਦੇ ਵਿੱਚ ਕੰਮ ਕਰਦਾ ਮੈਂ। ਇੱਕ ਲੈਗ ਨਹੀਂ ਚੱਲ ਰਹੀ ਹੈਗੀ, ਦੋ ਬੰਦੇ ਲਾਏ ਤੇ ਮੇਰੇ ਸਾਲ ਦਾ ਇੱਕ ਭੱਜਣ ਨੂੰ ਤਿਆਰ ਆ, ਕਹਿੰਦਾ ਮੇਰੇ ਤਾਂ ਪੈਸੇ ਮੋੜੋ। ਉਹ ਮਸਾਲ ਵਰਗੇ ਮੂੰਹ ਵਾਲੀਆਂ ਮਸਾਲਾ ਦਿੰਦੀ ਆ, ਕੀ ਆ ਉਹ? ਮੇਰਾ ਸਾਲਾ ਮਲੰਗ ਹੈਗਾ ਤੇਰਾ ਭਾਈ, ਇੱਕ ਦੂਜਾ ਵਿਹਲਾ ਦਿੰਦੀ ਆ ਮਸਾਲਾ ਮੈਨੂੰ ਉਹਨਾਂ ਦੀਆਂ। ਮੇਰੇ ਸਾਲੇ ਮਹੀਨਾ ਮਹੀਨਾ ਉਹ ਘਰੋਂ ਨਹੀਂ ਨਿਕਲਦੇ, ਆ ਜਾਂਦੇ ਨੇ ਜਦੋਂ ਕਿੱਥੇ। ਮੈਨੂੰ ਮੈਂਟਲੀ ਟੌਰਚ ਕਰ ਰੱਖਿਆ ਮੇਰੇ ਸਾਲੇ ਦਾ, ਇੱਕ ਬੰਦਾ ਨਹੀਂ ਲੱਗਦਾ ਕੰਪਨੀ 'ਚ। ਹੋਰ ਆ ਗਿਆ ਉਹਨਾਂ ਨਹੀਂ ਤੂੰ ਉੱਚੀ ਆ ਯਾਰ, ਪੁੱਠੇ ਦੀ ਗੱਲ ਨਹੀਂ।
ਪੁੱਠਾ ਹੀ ਬੋਲਿਆ ਕਰੋ ਤੁਸੀਂ ਤਾਂ।
ਚਾਹ ਕਰ ਲਈ?
ਹਾਂ ਬਸ ਹੁਣੀ ਬਣਾ ਕੇ ਹਟੀ ਆ।
ਮੇਰੀ ਗੱਲ ਸੁਣ ਥੋੜਾ ਜਿਹਾ, ਮੈਂ ਗੱਲ ਕਰਨੀ ਹੈ ਤੇਰੇ ਨਾਲ।
ਚੱਲ ਪਹਿਲਾਂ ਗੱਲ ਹੀ ਦੱਸ ਦੇ। ਹਾਂ,
ਮੈਂ ਕਹਿੰਦਾ ਸੀਗਾ, ਮਖਾਂ ਇਹਨਾਂ ਦੇ ਥਾਂ ਲੈਣ ਨੂੰ ਕਹਿੰਦੇ ਨੇਗੇ, ਪੈਸੇ ਵਧੀਆ ਲਾਉਣਗੇ ਇਹ, ਆਪਾਂ ਆਪਣਾ ਘਰ ਨਾ ਵੇਚ ਦਈਏ।
ਤੇਰਾ ਦਿਮਾਗ ਸਹੀ ਆ?
ਕਿਉਂ?
ਘਰ ਰੋਜ਼-ਰੋਜ਼ ਬਣਦੇ ਨੇ, ਆਪਾਂ ਕੀ ਕਰਾਂਗੇ ਘਰ ਵੇਚ ਕੇ?
ਇੱਕ ਤਾਂ ਤੂੰ ਸੁਣਦੀ ਨਹੀਂ ਹੁੰਦੀ, ਪਹਿਲੀ ਚੱਕ ਲੈਂਦੀ ਆ, ਸੂਈ ਕੁੱਤੀ ਵਾਂਗੂ ਪੈ ਜਾਂਦੀ ਆ। ਮੇਰੀ ਗੱਲ ਤਾਂ ਸੁਣ ਲੈ, ਮੈਂ ਕਹਿਣਾ ਕੀ ਚਾਹੁੰਦਾ ਤੈਨੂੰ।
ਦੱਸ।
ਆ ਪੂਰੇ ਰਹਿ ਕੇ ਵੀ ਕੀ ਕਰਾਂਗੇ? ਆਪਣਾ ਬਿਜ਼ਨਸ ਤਾਂ ਸਾਰਾ ਚੰਡੀਗੜ੍ਹ ਸੰਗਰੂਰ ਹੋਊਗਾ, ਨਾਲੇ ਕੁੜੀ ਉੱਥੇ ਬਸੰਤ ਬੈਲੀ 'ਚ ਪੜਨ ਲਾ ਦਾਂਗੇ, ਇੱਥੇ ਲੱਗ ਰਹੀ ਆ ਮਿੱਡੇ ਮੀਲ ਖਾਣ। ਕੀ ਆ ਸਰਕਾਰੀ ਸਕੂਲਾਂ 'ਚ?
ਪਰ
ਮੇਰੀ ਗੱਲ ਸੁਣ ਲੈ, ਤੂੰ ਘਾਬਰਿਆ ਨਾ ਕਰ ਕਿ ਬਲੱਡ ਬਣਾ ਲੈਣੀ, ਮੈਂ ਜਾਣਾ ਤੇ ਮਰੂ ਮੁੱਕੀ।
ਬੇ ਗੁੱਸਾ ਕਾਹਨੂੰ ਹੋਈ ਜਾਂਦਾ?
ਗੁੱਸਾ ਕਾਹਨੂੰ ਹੋਈ ਜਾਂਦਾ? ਮੈਂ ਤਾਂ ਮਸਾਂ ਲੈਣ ਤੇ ਲੈ ਕੇ ਆਉਣਾ ਵੀ ਗੱਡੀ ਕਿਹੜੇ ਹਿਸਾਬ ਨਾਲ ਮੈਂ ਚੱਲਾਂ, ਮੈਂ ਦਿਮਾਗ ਨਾਲ ਸੋਚ ਰਿਹਾ।
ਚੱਲ ਦੱਸ।
ਕੰਪਨੀ ਦੇ ਵਿੱਚ ਹੁਣ ਮੈਂ ਲਵਾਤਾ ਤਿੰਨ ਸੌ ਮੁੰਡਾ, ਠੀਕ ਆ? ਮੇਰੀ ਲੈਗ ਸਟਾਰਟ ਹੋ ਗਈ, ਮੇਰੀ ਲੈਗ ਪੂਰੀ ਚੱਲ ਰਹੀ ਆ ਹੁਣ, ਠੀਕ ਆ? ਮੈਨੂੰ ਬ੍ਰਾਂਚ ਮੈਨੇਜਰ ਤੋਂ ਉੱਤੇ ਦਾ ਹੁਣ ਬਣਾਉਣਗੇ ਸੀਏ, ਠੀਕ ਆ?
ਅੱਛਾ।
ਉੱਤੋਂ ਸੀਏ ਤੋਂ ਉੱਤੋਂ ਵੀ ਲਾ ਦੇਣਗੇ ਮੈਨੂੰ, ਠੀਕ ਆ? ਮੈਨੂੰ ਮੈਂ ਉਹਨਾਂ ਨੂੰ ਪੰਜ ਲੱਖ ਰੁਪਈਆ ਦੇ ਕੇ ਨਾਲ ਉਹ ਮੁੰਡੇ ਲਾ ਕੇ ਮੇਰਾ ਇੱਕ ਉਹਨਾਂ ਵਿੱਚ ਸੈੱਲ ਬਣ ਜੂਗਾ, ਠੀਕ ਆ? ਜਦੋਂ ਮੇਰਾ ਸੈੱਲ ਬਣ ਗਿਆ, ਨਾਲੇ ਤਾਂ ਆਸਟ੍ਰੇਲੀਆ ਦਾ ਮੈਨੂੰ ਟ੍ਰਿਪ ਦੇਣਗੇ, ਨਾਲੇ ਕਰੀਟਾ ਗੱਡੀ ਦੇਣਗੇ ਮੈਨੂੰ।
ਬੇ ਤੂੰ ਪਹਿਲਾਂ ਮੇਰੇ ਗਹਿਣੇ ਲਾਤੇ, ਮੇਰੇ ਕਾਂਟੇ ਲਾਤੇ, ਮੇਰੀ ਛਾਪ ਲਾਤੀ, ਹੁਣ ਤੂੰ ਘਰ ਵੀ ਵੇਚ ਕੇ ਕੰਪਨੀ ਚਲਾਏਂਗਾ?
ਓਏ ਦੁੱਗਣੇ ਆਉਣਗੇ ਬਣ ਕੇ।
ਬੇ ਜਦ ਆਉਣਗੇ ਉਦੋਂ ਦੇਖਾਂਗੇ।
ਕੀ ਚੱਲਦਾ ਹੁਣ? ਪਹਿਲਾਂ ਮੈਨੂੰ ਆਇਆ ਦੋ ਹਜ਼ਾਰ ਤੇਈ ਚੱਲਦਾ, ਦੋ ਹਜ਼ਾਰ ਪੱਚੀ ਦੇ ਵਿੱਚ ਜੇ ਤੈਨੂੰ ਨਾ ਬੰਬੇ 'ਚ ਪਲਾਟ ਲੈ ਕੇ ਦਿੱਤਾ, ਮੇਰਾ ਨਾਂ ਬਦਲਦੀ, ਮੇਰਾ ਨਾਂ ਬਦਲਦੀ ਤੂੰ।
ਆਹੋ। ਜੇ ਮੁੜ ਕੇ ਆਉਣਗੇ ਤਾਂ ਹੀ ਆ, ਮੈਨੂੰ ਤਾਂ ਕੋਈ ਭਰੋਸਾ ਨਹੀਂ।
ਆਉਣਗੇ ਆਉਣਗੇ ਕਿਵੇਂ ਨਹੀਂ? ਭਰੋਸਾ ਕਿਉਂ ਨਹੀਂ? ਲਿਮਟਿਡ ਆ ਗਈ ਇਹ ਕੰਪਨੀ।
ਸਵਾਹ।
ਹਾਂ, ਮਾਲਵਾ ਬੈਲਟ ਦੇ ਵਿੱਚ ਕੰਨਾਂ ਦਾ ਕੰਮ ਚੱਲ ਰਿਹਾ।
ਹਾਲੇ ਤੱਕ ਹਾਲੇ ਤੱਕ ਤਾਂ ਆਏ ਨਹੀਂ ਹੈਗੇ।
ਇਕੱਠੀ ਆਉਣਗੇ ਮੇਰੀ ਮਾਂ।
ਮੈਂ ਚੱਲ ਠੀਕ ਆ,
ਨਾ ਨੰਨਾ ਪਾਇਆ ਕਰ, ਮੈਨੂੰ ਡਿਸਚਾਰਜ ਕਰ ਰਹੀ ਆ ਤੂੰ।
ਜਦੋਂ ਆਉਣਗੇ ਉਦੋਂ ਦੇਖਾਂਗੀ ਮੈਂ।
ਆਉਣਗੇ, ਨਾਲੇ ਘਰ ਦੇਖਣ ਆਉਣਗੇ ਉਹ, ਨਾਲੇ ਉਹਨਾਂ ਨੂੰ ਕਹਿਦੀ ਵੀ ਹਾਂ ਅਸੀਂ ਇੰਨੇ ਚ ਵੇਚਾਂਗੇ।
ਹੁਣ ਤੂੰ ਘਰੋਂ ਵੀ ਕਢਾ ਕੇ ਹੀ ਛੱਡੇਂਗਾ?
ਦਸ ਲੱਖ ਚ ਘਰ ਵੇਚਾਂਗੇ ਆਪਾਂ, ਦੋ ਲੱਖ ਰੁਪਈਆ ਆਪਾਂ ਉੱਥੇ ਧਰ ਦਾਂਗੇ ਬੈਂਕ ਦੇ ਵਿੱਚ, ਬਾਕੀ ਆਪਾਂ ਕੰਪਨੀ ਚ ਲਾ ਦਾਂਗੇ। ਰੁਪਈਆ ਇਹਦਾ ਬੱਤੀ ਲੱਖ ਬਣ ਕੇ ਉੱਤੇ ਤਿੱਗਣ ਆਊਗਾ।
ਮੈਂ ਪਤਾ ਨਹੀਂ ਤੈਨੂੰ ਕਿਹੜਾ ਮੱਤਾਂ ਦੀ ਜਾਂਦਾ, ਜਿਹੜੇ ਹਿਸਾਬ ਨਾਲ ਤੂੰ ਚੱਲਦਾ ਨਾ, ਮੈਨੂੰ ਲੱਗਦਾ ਨਾ ਆਪਣੇ ਕੋਲ ਘਰ ਰਹਿਣਾ ਨਾ ਕੁਝ ਹੋਰ ਰਹਿਣਾ ਹੈਗਾ, ਕਿਰਾਏ ਤੇ ਹੀ ਬੈਠਾਂਗੇ ਆਪਾਂ।
ਹਾਂ, ਮੇਰੇ ਸਾਲ ਦਾ ਮੈਂ ਮੁਰਦਾ ਬੋਲੂ ਕਫਨ ਪਾੜੂ, ਉਹ ਗੱਲ ਹੋਈ ਪਈ ਆ। ਨਹੀਂ ਵੇਚਦਾ ਘਰ, ਇੱਥੇ ਹੀ ਰਹਿ ਲੈ ਪਿੰਡ ਦੇ ਵਿੱਚ। ਕੀ ਕਰੇਂਗੀ ਪਿੰਡ 'ਚ ਰਹਿ ਕੇ? ਮੈਂ ਮੇਰੇ ਸਾਲ ਦਾ ਉੱਚੀ ਸੋਚ ਸੋਚਦਾ, ਇਹ ਇੱਥੇ ਹੀ ਫਿਰਦੀ ਆ ਗੋਹੇ ਕੂੜਿਆਂ 'ਚ।
मजा नहीं आ रहा है।
ਚੱਲ ਬਾਲਾ ਨਾ ਭਕਾਈ ਮਾਰ, ਲਿਆਨੀ ਆ ਤੇਰੇ ਵਾਸਤੇ ਚਾਹ ਗਰਮ ਕਰਕੇ ਲਿਆਨੀ ਆ ਮੈਂ ਵੀ ਬਣਾ ਕੇ।
ਚੱਲ, ਦਿਮਾਗ ਨਾਲ ਚੱਲ ਰਿਹਾ ਮੈਂ।
ਮੈਂ ਚੱਲ।
ਹਾਂ, ਜਵਾਕ ਜੀ ਲਾ ਕੇ ਦੇਖਾਂ ਹੁਣ। ਹੈਲੋ, ਹਾਂ ਗੁਰਵੀਰ ਬੇਟਾ, ਕਿਵੇਂ ਹੋ? ਅੱਛਾ ਅੱਛਾ, ਚੱਲ ਰਿਹਾ ਮੇਰਾ ਵਰਕ ਚੱਲ ਰਿਹਾ? ਕੈ ਮੁੰਡੇ ਲਾਤੇ? ਅੱਛਾ, ਤੁਸੀਂ ਲਾਓ। ਓਏ ਪਤਾ ਕੀ ਆ ਗੁਰਬੀਰ ਬੇਟਾ, ਤੁਸੀਂ ਰਿਸ਼ਤੇ ਰਿਸ਼ਤੇਦਾਰਾਂ ਦੇ ਮੁੰਡੇ ਲਾਓ, ਜਾਂ ਭੂਆ ਦਾ ਜਾਂ ਮਾਮੇ ਦਾ ਜਾਂ ਮਾਸੀ ਦਾ, ਇਹੋ ਜਿਹੇ ਮੁੰਡੇ ਲਾਓ ਨਾ ਤੁਸੀਂ, ਇਹ ਕਲੋਜ਼ ਰਿਸ਼ਤੇਦਾਰੀ ਦੇ ਹੁੰਦੇ ਨੇ, ਨਾਲ ਤਾਂ ਇਹਨਾਂ ਦਾ ਫਾਇਦਾ ਨਾਲੇ ਤੁਹਾਡਾ ਫਾਇਦਾ। ਹਾਂ, ਕੋਈ ਨਾ ਕੋਈ ਨਾ ਕੋਈ ਨਾ, ਮੈਂ ਆ ਜਾਊਂਗਾ। ਹਾਂ, ਨਹੀਂ ਇੱਧਰ ਰੱਖ ਲੈਣਾ ਮੀਟਿੰਗ। ਹਾਂ ਠੀਕ ਆ ਠੀਕ ਆ ਬੇਟਾ, ਕੋਈ ਗੱਲ ਨਹੀਂ। ਵੱਧ ਤੋਂ ਵੱਧ ਕੋਇਲ ਬਣਾਓ ਤੁਸੀਂ, ਵੱਧ ਤੋਂ ਵੱਧ।
ਤੁਸੀਂ ਕੰਮ ਕਰੋ ਨਾ, ਟ੍ਰਿਪ ਮੈਂ ਆਸਟ੍ਰੇਲੀਆ ਜਾ ਰਿਹਾ ਹੁਣ। ਹਾਂ, ਆਸਟ੍ਰੇਲੀਆ ਦਾ ਟ੍ਰਿਪ ਆ ਮੇਰਾ। ਹਾਂ ਠੀਕ ਆ, ਠੀਕ ਆ ਬਈ, ਬਰਨਾਲਾ ਕੈਂਚੀਆਂ, ਬਰਨਾਲਾ ਕੈਂਚੀਆਂ ਦਾ ਦਫ਼ਤਰ ਆਪਣਾ, ਉੱਥੇ ਆ ਜਿਓ। ਕੋਈ ਗੱਲ ਨਹੀਂ, ਤੁਸੀਂ ਵੱਧ ਤੋਂ ਵੱਧ ਮੀਟਿੰਗ ਕਰੋ। <laughs> ਨਹੀਂ ਨਹੀਂ ਬੇਟਾ, ਨਹੀਂ ਨਹੀਂ, ਕੋਈ ਗੱਲ ਨਹੀਂ। ਹਾਂ, ਇਹਦਾ ਬੇਟਾ ਤੁਹਾਡਾ ਹੀ ਉਹ ਆ ਨਾ, ਆਲ ਦਾ ਬੈਸਟ ਹੈ। ਤਾਂ ਤੁਹਾਨੂੰ ਪਤਾ ਕੀ ਗੱਲ, ਜਿੰਨੀਆਂ ਤੁਸੀਂ ਲੈਗ ਬਣਾਓਗੇ ਉਨੀ ਲੈਗਾਂ ਦੇ ਵਿੱਚ ਤੁਹਾਡੇ ਬੰਦੇ ਫਿੱਟ ਹੋਣਗੇ, ਤੁਹਾਡਾ ਟ੍ਰਿਪ ਬਣ ਰਿਹਾ ਹੈਗਾ।
ਆ ਲਓ ਚਾਹ।
ਕਰੀਟਾ ਗੱਡੀ ਆ ਰਹੀ ਆ ਬੇਟਾ ਮੈਨੂੰ, ਮੈਂ ਥੋੜੇ ਜਿਹੇ ਤੈਨੂੰ ਦੋ ਹਜ਼ਾਰ ਪੱਚੀ ਦੇ ਵਿੱਚ ਦੇਖੀ ਬੰਬੇ ਫਲੈਟ ਲੈ ਰਿਹਾ ਮੈਂ। ਹਾਂ ਅੱਛਾ ਅੱਛਾ, ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ, ਆਊਂਗਾ ਮੈਂ, ਤੁਸੀਂ ਮੁੰਡੇ ਲਾਓ ਵੱਧ ਤੋਂ ਵੱਧ। ਹਾਂ ਠੀਕ ਆ, ਠੀਕ ਆ। ਹਾਂ, ਹੈਂਡਲ ਤੂੰ ਕਰ ਲਈ? ਹਾਂ ਹਾਂ, ਹੈਂਡਲ ਤੂੰ ਕਰ ਲਈ, ਕੋਈ ਨਾ, ਚੰਗਾ ਚੰਗਾ, ਠੀਕ ਆ ਬੇਟਾ, ਆਲ ਦਾ ਬੈਸਟ। ਹਾਂ ਠੀਕ ਹੈ, ਠੀਕ ਹੈ। ਕੰਪਨੀ ਵਧੀਆ ਗਰੋਥ ਫੜ ਰਹੀ ਆ ਆਪਣੀ ਮਾਲਵਾ ਬੈਲਟ ਚੋਂ।
ਵੇ ਮੈਂ
जाएंगे।
क्या बात कर रहे हैं?
ਤੈਨੂੰ ਹਲੇ ਵੀ ਸਮਝਾਨੀ ਆ, ਮਾੜਾ ਮੋਟਾ ਸਮਝ ਕੇ ਭਰੋਸਾ ਕਰੀਆਂ ਕੰਪਨੀਆਂ ਦੀਆਂ ਤੇ।
ਹੂੰ ਜਿਹੜੇ ਅੜੇ ਅੜੇ ਉਹ ਬਣ ਗਏ, ਜਿਹੜੇ ਅਡਾਨੀ ਅੰਬਾਨੀ, ਉਹ ਵੀ ਇਹੀ ਕੰਮਾਂ ਚੋਂ ਬਣੇ ਨੇ। ਨਾ ਕਾਲੇ ਮੱਥੇ ਵਾਲੀਆਂ ਬੋਲਿਆ ਕਰ ਵਿੱਚ, ਮੈਨੂੰ ਕਰ ਲੈਣ ਦੇ ਕੁਛ।
ਖਬਰੇ ਅੱਜ ਤੱਕ ਤਾਂ ਕੁਝ ਹੋਇਆ ਨਹੀਂ ਤੇਰੇ ਤੋਂ, ਚੱਕ ਚੱਕ ਕੇ ਮੇਰੇ ਗਹਿਣੇ ਕੰਪਨੀਆਂ ਚ ਲਾਤੇ। ਦੇਖ ਲੈਨੀ ਆ ਕੀ ਬਣਦਾ ਹੁਣ। ਮੰਮੀ ਵੀ ਫੋਨ ਨਹੀਂ ਚੱਕਦੇ, ਪਤਾ ਨਹੀਂ ਕਿੱਥੇ ਨੇ।
ਹੈਲੋ,
ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ। ਠੀਕ ਆ ਪ੍ਰੀਤ ਪੁੱਤ?
ਹਾਂਜੀ ਮੈਂ ਠੀਕ ਹਾਂ, ਤੁਸੀਂ ਸੁਣਾਓ ਮੰਮੀ?
ਹਾਂ ਪੁੱਤ, ਠੀਕ ਠਾਕ, ਵਧੀਆ।
ਹਾਂਜੀ ਹਾਂਜੀ ਵਧੀਆ। ਤੇ
ਹੋਰ ਮੇਰਾ ਸੁਖਵਿੰਦਰ ਪੁੱਤ ਕਿਵੇਂ ਪੁੱਤ?
ਮੰਮੀ ਠੀਕ ਹੈ ਸੁਖਵਿੰਦਰ ਵੀ। ਮੈਂ ਨਾ ਸੁਖਵਿੰਦਰ ਬਾਰੇ ਹੀ ਗੱਲ ਕਰਨੀ ਆ ਤੁਹਾਡੇ ਨਾਲ।
ਅੱਛਾ ਪੁੱਤ।
ਹਾਂਜੀ ਮੰਮੀ, ਸੁਖਵਿੰਦਰ ਨਾ ਕਿਸੇ ਕੰਪਨੀ 'ਚ ਪੈਸੇ ਲਾਉਣ ਲੱਗਾ ਹੋਇਆ।
ਅੱਛਾ।
ਪਹਿਲਾਂ ਤਾਂ ਉਸਨੇ ਮੇਰਾ ਕੜਾ ਵੇਚ ਕੇ ਲਾਤੇ ਪੈਸੇ, ਫਿਰ ਉਸਨੇ ਮੇਰੇ ਕਾਂਟੇ ਵੇਚ ਕੇ ਲਾਤੇ, ਤੇ ਹੁਣ ਮੈਨੂੰ ਕਹਿੰਦਾ ਜਿੱਥੇ ਅਸੀਂ ਰਹਿੰਦੇ ਹਾਂ ਇਹ ਥੋਂ ਵੇਚ ਕੇ ਵੀ ਕੰਪਨੀ 'ਚ ਪੈਸੇ ਲਾਣੇ ਆ ਉਹਨੇ।
ਹਾਂ। ਅੱਛਾ।
ਹੁਣ ਤੁਸੀਂ ਦੱਸੋ ਮੈਂ ਕੀ ਕਰਾਂ?
ਅੱਛਾ।
ਇੱਦਾਂ ਤਾਂ ਅਸੀਂ ਘਰ ਤੋਂ ਬੇਘਰ ਹੋ ਜਾਂਗੇ, ਮੇਰਾ ਤਾਂ ਘਰ ਹੀ ਉੱਜੜ ਜੂ।
ਮੇਰੀ ਗੱਲ ਸੁਣ ਪੁੱਤ, ਘਰ ਵੇਚਣ ਦੀ ਕੋਈ ਜ਼ਰੂਰਤ ਨਹੀਂ।
ਹਾਂਜੀ ਮੰਮੀ ਜੀ।
ਕੇਰਾ ਤੂੰ ਚੁੱਪ ਕਰਕੇ ਉਰੇ ਆ ਜਾ, ਮੈਂ ਤੇਰੇ ਭਾਈ ਨੂੰ ਭੇਜਦੀ, ਆਪਣੇ ਵੱਡੇ ਵੀਰ ਨੂੰ ਭੇਜਦੇ, ਤੇਰੇ ਵੱਡੇ ਭਾਈ ਨੂੰ।
ਮੰਮੀ ਦੇਖਿਓ ਗੱਲ ਨਾ ਵਿਗੜ ਜੇ ਇੱਦਾਂ। ਹੁਣ ਜੇ ਤਾਂ ਮੈਂ ਉਹਨੂੰ ਕਹਿੰਦੀ ਆ ਤਾਂ ਉਸ ਘਰ 'ਚ ਕਲੇਸ਼ ਹੁੰਦਾ, ਮੈਂ ਕਲੇਸ਼ ਤੋਂ ਡਰਦੀ ਆ।
ਨਹੀਂ
ਮੈਂ ਤਾਂ ਪਹਿਲਾਂ ਪਰਦਾ ਪਾ ਲਿਆ ਸੀ।
ਨਾ, ਆਪਾਂ ਆਪਾਂ ਕਲੇਸ਼ ਹੋਣੇ ਨੀ ਦਿੰਦੇ ਪੁੱਤ, ਆਪਾਂ ਬੈਠ ਕੇ ਵਿੱਚ ਸਮਝਾਵਾਂਗੇ।
ਚੱਲ ਠੀਕ ਹੈ ਮੰਮੀ, ਠੀਕ ਹੈ ਫਿਰ।
ਹਾਂ, ਮੈਂ ਭੇਜ ਦਿਆਂ ਵੱਡੇ ਭਾਈ ਨੂੰ।
ਠੀਕ ਹੈ, ਠੀਕ ਹੈ। ਲੈ ਵੀਰਾ ਵੀ ਆ ਗਿਆ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭੈਣੇ।
ਆ ਜਾ। ਹੋਰ ਕਿਵੇਂ ਆ?
ਠੀਕ ਆ ਭੈਣੇ, ਤੂੰ ਦੱਸ।
ਅੱਛਾ, ਬੈਠ ਜਾ। ਹੋਰ ਦੱਸ।
ਪਾਣੀ ਲਿਆ ਦੇ ਭੈਣੇ।
ਪਾਣੀ ਤਾਂ ਲਿਆ ਦਿੰਦੀ ਆ, ਚਾਹ ਵੀ ਬਣਾਉਣਾ ਘੁੱਟ ਕੇ।
ਬਣਾ ਦੇ ਭੈਣੇ।
ਅੱਛਾ।
ਕਿੰਨਾ ਸੋਹਣਾ ਕਰੋਸੀਆ ਬੁਣ ਕੇ ਲੈ ਭੈਣ ਨੇ। ਸਾਰੀਆਂ ਜਾਣਦੀਆਂ ਹੁਣ ਤਾਂ ਕਢਾਈਆਂ ਹਨਾ। ਇਹ ਤਾਂ ਦੋ ਛੱਡ ਕੇ ਪਾਇਆ ਕਰ ਭੈਣੇ ਕੁੰਡੇ ਤੇ ਸੋਹਣੀ ਬੁਣਤੀ ਬਣੂਗੀ।
ਚੱਲ ਕੋਈ ਨਾ, ਪਾ ਦਾਂਗੀ।
ਹੂੰ
ਆ ਪਾਣੀ ਪੀ ਪਹਿਲਾਂ। ਹੋਰ ਸੁਣਾ, ਘਰ ਸਾਰੇ ਠੀਕ ਸੀ?
ਹੂੰ ਸਾਰੇ ਵਧੀਆ। ਪ੍ਰਾਹੁਣਾ ਕਿੱਥੇ ਆ?
ਚਾਹ ਵੀ ਬਣਾਉਣੀ ਆ, ਦੋ ਮਿੰਟ ਠਹਿਰ ਜਾ। ਹੈ
ਪ੍ਰਾਹੁਣਾ
ਫਿਰਦਾ ਹੋਊਗਾ ਕਿਤੇ ਕੰਪਨੀਆਂ 'ਚ ਧੱਕੇ ਖਾਂਦੇ, ਹੋਰ ਉਹਨੇ ਕੀ ਕਰਨਾ? ਤੈਨੂੰ ਪਤਾ ਤਾਂ ਹੈ ਉਹਦਾ, ਦੁਖੀ ਕਰਕੇ ਮਾਰ ਲਿਆ ਉਹਨੇ।
ਕੀ ਕਹਿੰਦਾ ਸੀਗਾ? ਕੀ ਕਹਿੰਦਾ ਸੀ ਤੈਨੂੰ?
ਬਸ ਕਹਿਣਾ ਕੀ ਆ, ਆ ਘਰ ਵੇਚਣ ਨੂੰ ਫਿਰਦਾ, ਕੰਪਨੀ 'ਚ ਪੈਸੇ ਲਾਉਣ ਨੂੰ।
ਹੂੰ ਅੱਛਾ, ਕਿੱਥੇ ਕਹਿੰਦਾ ਲੈਣ ਨੂੰ ਘਰ ਫਿਰ?
ਲੈਣ ਨੂੰ ਕਿੱਥੇ ਕਹਿੰਦਾ, ਕਹਿੰਦਾ ਕਿਰਾਏ ਤੇ ਰਹਾਂਗੇ ਜਾ ਕੇ ਸੰਗਰੂਰ।
ਹੂੰ ਫਿਰ ਭੈਣੇ ਵਧੀਆ, ਸ਼ਹਿਰ 'ਚ ਤਾਂ ਸਾਰੀ ਫੈਸਿਲਿਟੀਜ਼ ਹੁੰਦੀਆਂ ਨੇਗੀਆਂ।
ਵੇ ਕਿੱਥੇ ਵੀਰੇ, ਤੂੰ ਤਾਂ ਜਮਾ ਹੀ ਭੋਲਾ ਐ। ਜੇ ਇੱਕ ਵਾਰੀ ਘਰ ਵਿਕ ਗਿਆ, ਮੁੜ ਕੇ ਘਰ ਥੋੜੀ ਬਣੇਗਾ। ਨਾਲੇ ਉਹਨੇ ਕਿਹੜਾ ਅੱਗੇ ਜਾ ਕੇ ਘਰ ਖਰੀਦਣਾ, ਉਹ ਤਾਂ ਕਿਰਾਏ ਤੇ ਰਹਿਣ ਨੂੰ ਕਹਿੰਦਾ। ਜੇ ਇੱਕ ਵਾਰੀ ਪੈਸੇ ਚੱਲ ਗਏ, ਮੁੜ ਕੇ ਨਹੀਂ ਬਣਨੇ।
ਅੱਛਾ,
ਪਹਿਲਾਂ ਉਸਨੇ ਸਾਰੇ ਮੇਰੇ ਗਹਿਣੇ ਲਾਤੇ ਕੰਪਨੀ 'ਚ, ਮੇਰੇ ਕਾਂਟੇ ਲਾਤੇ, ਕੜਾ ਲਾਤਾ, ਉਹ ਤਾਂ ਹੁਣ ਤੱਕ ਮੁੜ ਕੇ ਨਹੀਂ ਆਏ। ਘਰ ਕਿੱਥੋਂ ਬਣ ਜੂ?
ਫਿਰ ਤੂੰ ਹੋ ਜਾ ਤਿਆਰ, ਚੱਕ ਲੈ ਕੱਪੜੇ ਕੁੱਪੜੇ, ਫਿਰ ਆਪਾਂ ਪਿੰਡ ਜਾਂਦੇ ਆਂਗੇ ਹੁਣ।
ਬੇ ਇੰਨੀ ਕਾਹਲ ਕਾਹਨੂੰ ਕਰੀ ਜਾਂਦਾ, ਰੁਕ ਜਾ ਹਲੇ, ਗੁੜੀਆ ਵੀ ਆਊਗੀ ਹਲੇ ਸਕੂਲ ਤੋਂ।
ਗੁੱਡੀਆਂ ਨੂੰ ਤਾਂ ਲੈ ਕੇ ਨਹੀਂ ਜਾਣਾ ਭੈਣੇ, ਮੰਮੀ ਨੇ ਕਿਹਾ ਗਾ ਵੀ ਭਾਣਜੀ ਨੂੰ ਤਾਂ ਉੱਥੇ ਛੱਡੇ ਜਦੋਂ ਹਨਾ ਵੀ ਆ ਤੰਗ ਕਰੂਗੀ, ਨਾਲੇ ਆਪ ਪਕਾ ਕੇ ਖਾਣੇ ਪੈਣਗੇ, ਫੇਰ ਪਤਾ ਲੱਗੂ ਨੂੰ ਪੁੱਤਿਆਂ ਨੂੰ। ਜਦੋਂ ਨਾਸੀ ਤੂੰ ਆਇਆ ਉਹਨੂੰ ਨਹੀਂ ਲੈ ਕੇ ਜਾਂਦੇ, ਆਪਾਂ ਦੋਏ ਚੱਲਾਂਗੇ।
ਬੇ ਉਹ ਨਿਆਣੀ ਜੀ ਮੇਰੇ ਬਿਨਾਂ ਕਿੱਦਾਂ ਰਹੂਗੀ?
ਆਪ ਹੀ ਰਹਿ ਲੂਗੀ, ਕੁਛ ਨਹੀਂ ਹੁੰਦਾ, ਕਿਧਰ ਨਹੀਂ ਫਾਹਾ ਪੈਂਦਾ ਉਹਨੂੰ। ਨਾਲੇ ਐਂ ਕਰ ਭੈਣੇ, ਟਾਈਮ ਬਹੁਤ ਹੋ ਗਿਆ, ਪਤਾ ਕੀ ਹੈ ਫਿਰ ਨਾ ਹਨਾ ਅੱਡੇ 'ਤੇ ਆਪਣੇ ਬੰਦੇ ਬਹਿੰਦੇ ਨੇਗੇ, ਜਦੋਂ ਫਿਰ ਮੈਂ ਮੋਟਰਸਾਈਕਲ ਲੈ ਕੇ ਲੰਘਦੀ ਹਾਂ, ਉਹ ਸੱਚ ਲੰਘਦਾ ਗਾ, ਫਿਰ ਮੈਨੂੰ ਟਰ ਟਰ ਕਹਿੰਦੇ ਨੇ।
ਉਹ ਤਾਂ ਰੋਟੀ ਵੀ ਨਹੀਂ ਖਾਂਦੀ ਮੇਰੇ ਤੋਂ ਬਿਨਾਂ। ਹਾਂ, ਇੱਕ ਤਾਂ ਮੇਰੀ ਮਾਂ ਨੇ ਨਾ ਤੈਨੂੰ ਜਮਾ ਹੀ ਕੁੜੀਆਂ ਵਰਗਾ ਜੰਮਤਾ, ਤੈਨੂੰ ਆ ਵੀ ਨਹੀਂ ਪਤਾ ਲੱਗਦਾ ਲੱਗਦੀ ਆ ਕਿ ਲੱਗਦਾ। ਚੱਲ ਠਹਿਰ ਜਾ, ਥੋੜੀ ਦੇਰ ਆ ਜਾਂਦੇ।
ਠਹਿਰ ਜਾਣੀ, ਚੱਲ ਭੈਣੇ ਛੇਤੀ ਚੱਲ, ਫਿਰ ਮੈਨੂੰ ਦਿਖਦਾ ਵੀ ਘੱਟ ਆ ਥੋੜ੍ਹਾ ਜਿਹਾ, ਮੈਂ ਕਲੱਚ ਕਲੁੱਚ ਜਾਂ ਮੇਰੇ ਤੋਂ ਇੱਕ ਇਹਦਾ ਢਿੱਲਾ ਗਾ ਥੋੜ੍ਹਾ ਜਿਹਾ ਹੈਂ।
ਵੇ ਗੱਲ ਤਾਂ ਤੇਰੀ ਸਹੀ ਆ, ਜੇ ਤੇਰਾ ਜੀਜਾ ਆ ਗਿਆ ਉਹਨੇ ਵੀ ਕਲੇਸ਼ ਪਾਣਾ ਫਿਰ, ਹਨਾ?
ਹਾਂ, ਨਾਲੇ ਜੀ ਜਾ ਕੇ ਨਾ ਮੈਨੂੰ ਬੋਲੂਗਾ, ਮੈਨੂੰ ਵੀ ਉਹ ਛੇੜਦਾ ਰਹਿੰਦਾ ਐਵੇਂ, ਵਧੀਆ ਨਹੀਂ ਲੱਗਦਾ ਉਹ।
ਚੱਲ ਫਿਰ ਮੈਂ ਆਉਣੀ ਆ ਕੱਪੜੇ ਲੈ ਕੇ, ਹਨਾ, ਤੇ ਆਪਾਂ ਫਿਰ ਚੱਲਦੇ ਆ।
ਹੂੰ ਛੇਤੀ ਕਰ ਭੈਣੇ। ਹੂੰ
ਚੱਲ ਵੀਰੇ।
ਚੱਲੀਏ ਹੈਂ ਭੈਣੇ।
ਹੂੰ
ਮੈਂ ਨਾ ਹੁਣ ਦਿਮਾਗ ਲਾਇਆਗਾ, ਜੇ ਤੈਨੂੰ ਜੀਜਾ ਬਾਲਾ ਕੁਛ ਕਹਿੰਦਾ ਨਾ, ਆਪਾਂ ਤਾਂ ਟਾਈਮ ਚੁਕਾ ਦਿੰਦੇ ਹਾਂ ਬੰਦਿਆਂ ਤੋਂ।
ਅੱਛਾ, ਮੈਂ ਬੈਗ ਤਾਂ ਤੇਰੇ ਤੋਂ ਚੱਕਿਆ ਨਹੀਂ ਜਾਂਦਾ, ਤੂੰ ਕਿੱਥੇ ਉਹਦਾ ਟਾਈਮ ਚੁਕਾ ਦੇਗਾ ਆਇਆ ਵੱਡਾ ਬਦਮਾਸ਼।
ਤੂੰ ਹੀ ਚੱਕ ਲੈ।
ਲਿਆ ਇੱਧਰ, ਮੋੜ ਲੈ ਇਹਨੂੰ ਮੜਦਾ।
ਪਰਾਂ ਹੋ ਜਾ ਭੈਣੇ, ਇੱਧਰ ਨੂੰ ਹੋ ਜਾ ਸਾਈਡ ਤੇ
ਆ ਜਾ।
ਹੋ ਜਾ, ਹੋ ਇੱਧਰ ਹੋ ਜਾ, ਹੋ ਥੱਲੇ ਨਾ ਜੀ।
ਕਿਹਦਾ ਆ ਗਿਆ ਯਾਰ? ਹਾਏ, ਸਰਾਂ ਦਾ phone.
Hello.
Hello sir, good morning ਜੀ।
Good morning, good morning. ਉਹ ਸੁਖਵਿੰਦਰ, ਉਹ ਤੇਰੀ ਇੱਕ ਲੈਗ ਜਮਾ ਖਤਮ ਹੋ ਗਈ ਯਾਰ।
ਹਾਂਜੀ। ਲਾਈਕ ਤਾਂ ਠੀਕ ਹੈ ਜੀ ਮੇਰੇ।
ਉਹ ਨਹੀਂ ਨਹੀਂ, ਮੈਂ ਪਾਲਿਸੀ ਦੀ ਗੱਲ ਕਰਦਾ, ਤੈਨੂੰ ਦੋ ਸੀ ਸੀ ਕਿਹਾ ਸੀ ਕੰਪਲੀਟ ਕਰਨ ਨੂੰ ਯਾਰ, ਤੂੰ ਕੰਪਲੀਟ ਇੱਕ ਵੀ ਨਹੀਂ ਕਰੀ।
ਆ ਅੱਛਾ ਜੀ, ਹਾਂ। ਹੋ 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 ਸਰ, ਪਤਾ ਕੀ ਗੱਲ, ਐਕਚੁਅਲੀ ਨਾ ਸਰ ਮੇਰੀ ਵਾਈਫ ਚਲੀ ਗਈ ਸਰ ਰੁੱਸ ਕੇ, ਥੋੜਾ ਡਿਸਪਿਊਟ ਹੋ ਗਿਆ ਸੀ ਸਰ।
ਕਿੱਥੇ?
ਆਪਣੇ ਪਿੰਡ ਗਈ ਆ, ਹੋਰ ਦੱਸ ਕੀ ਕੁਰੂਕਸ਼ੇਤਰ ਗਈ ਆ ਜੀ।
ਅੱਛਾ ਅੱਛਾ, ਮੇਰੀ ਗੱਲ ਸੁਣ, ਅੱਜ ਆਥਣ ਤੱਕ ਕਰ ਦੇਂਗਾ ਇੱਕ ਸੀ ਸੀ ਕੰਪਲੀਟ?
ਹਾਂ ਜੀ। ਸਰ ਸੌਰੀ ਸਰ, ਹਜੇ ਨਹੀਂ ਨਾ ਹੋ ਰਿਹਾ ਸਰ, ਹਜੇ ਨਾ ਮੇਰਾ ਡਿਸਪਿਊਟ ਪੈ ਰਿਹਾ ਮੇਰੇ ਸਹੁਰਿਆਂ ਨਾਲ, ਮੈਂ ਉੱਥੇ ਜਾ ਰਿਹਾ ਗਾ ਬਹੂ ਮਨਾਉਣ।
ਉਹ ਮੇਰੀ ਗੱਲ ਸੁਣ ਲੈ ਯਾਰ, ਜਿੱਥੇ ਬਹੂ ਮਨਾਏਗਾ ਉੱਥੇ ਤੂੰ ਸਹੁਰਿਆਂ ਨੂੰ ਮਨਾ ਲਈ, ਉਹਨਾਂ ਦੀ ਕਰ ਇੱਕ ਸੀ ਸੀ ਪੂਰੀ।
ਚਲੋ ਸਰ ਦੇਖਣਾ ਸਰ, ਮੈਂ ਬਹੁਤ ਡਿਸਪਿਊਟ ਸਰ, ਡਿਪਰੈਸ਼ਨ ਚ ਆ ਸਰ ਮੈਂ।
ਦੇਖ ਲੈ ਫਿਰ, ਕੰਪਨੀ ਤੈਨੂੰ ਕਹਿ ਰਹੀ ਹੈਗੀ, ਹੁਣ ਦਬਾਅ ਪਾ ਰੱਖਿਆ ਮੇਰੇ ਤੇ ਵੀ ਉੱਪਰੋਂ, ਕਹਿੰਦਾ ਇਹਨੂੰ ਕੱਢ ਦੋ ਕੱਢ ਦੋ। ਹੁਣ ਤੂੰ ਆਪਦਾ ਬੰਦਾ, ਮੈਂ ਤੈਨੂੰ ਤਾਂ ਨਹੀਂ ਕੱਢ ਰਿਹਾ।
ਸਰ ਪਲੀਜ਼ ਮੈਨੂੰ ਅੱਜ ਦਾ ਦਿਨ ਦਿਓ ਸਰ।
ਅੱਜ ਆਥਣ ਤੱਕ ਹੋ ਜਾਊਗਾ?
ਹਾਂ ਸਰ।
ਪੰਜ ਵਜੇ ਤੱਕ ਇੱਕ ਸੀ ਸੀ ਕੰਪਲੀਟ ਕਰਦੀ ਫਿਰ।
ਓਕੇ ਸਰ, ਕਰ ਦੂੰਗਾ।
ਹਾਂ, ਕਰਦੀ ਫਿਰ।
ਓਕੇ ਕਰ ਦੂੰ ਜੀ।
ਹਾਂ, ਨਹੀਂ ਫਿਰ ਮੇਰੇ ਵੀ ਕੁਛ ਹੱਥ 'ਚ ਨਹੀਂ ਹੈਗਾ, ਆਪਦਾ ਬੋਰੀਆਂ ਬਿਸਤਰਾ ਚੱਕੀ ਵਗ ਜੀ ਕੰਪਨੀ 'ਚੋਂ।
Okay sir.
ਆਹੋ, ਚੰਗਾ।
ਦਾ ਕੀ ਕੀ ਕਰੂਗਾ ਬੰਦਾ, ਘਰ ਦੇ ਕਲੇਸ਼ ਦੇਖੂਗਾ ਕਿ ਕੰਪਨੀਆਂ ਚਲਾਊ।
ਸਤਿ ਸ਼੍ਰੀ ਅਕਾਲ ਜੀਜੂ।
ਸਤਿ ਸ੍ਰੀ ਅਕਾਲ, ਕਿਵੇਂ ਆ?
ਵਧੀਆ ਜੀਜੂ, ਤੁਸੀਂ ਦੱਸੋ?
ਕੀ ਕਰਦਾ ਤੀ?
ਕੁਛ ਨਹੀਂ, ਸੰਨੀ ਕਰਕੇ ਹਟਿਆ, ਹੁਣ ਗੋਹਾ ਜਿਹਾ ਚੱਕਣਾ ਬਸ। ਕੰਮ ਧੰਦੇ ਜੀ ਬਸ ਸਾਰਾ ਦਿਨ ਮੈਂ ਤਾਂ ਹੀ ਨਹੀਂ ਮੁੱਕਦੇ ਅੱਗ ਲਾਉਣੇ।
ਅੱਛਾ।
ਹੂੰ, ਹੋਰ ਜੀਜੂ ਠੀਕ ਹੋ?
ਨਾ ਤੇਰੀ ਭੈਣ ਨੂੰ ਤੂੰ ਠੀਕ ਆ? ਮੈਂ ਤਾਂ ਤੇਰੀ ਭੈਣ ਨੂੰ ਤੂੰ ਲੈ ਕੇ ਆਇਆ ਤੀ।
ਹਾਂ, ਮੈਂ ਲੈ ਕੇ ਆਈ ਹਾਂ। ਅੱਛਾ, ਮੈਂ ਲੈ ਕੇ ਆਇਆ।
ਕਿਉਂ ਲੈ ਕੇ ਆਇਆ ਪਹਿਲਾਂ ਮੈਨੂੰ ਐਂ ਦੱਸ। ਮੇਰਾ ਸਾਲਾ ਮੈਨੂੰ ਫੋਨ ਫਾਨ ਤਾਂ ਕਰ ਲੈਂਦਾ ਵੀ ਲੈ ਕੇ ਜਾਵਾਂ ਕਿ ਨਾ।
ਫੋਨ 'ਚ ਮੇਰੇ ਪੈਸੇ ਨਹੀਂ ਹੈਗੇ ਜੀਜੂ।
ਹੈ ਨਹੀਂ ਪੈਸੇ, ਚੱਕ ਕੇ ਬੂਥੜ ਵਗ ਜਾਂਦੇ ਉੱਥੇ ਤੀਜੇ ਦਿਨ।
ਫਿਰ ਤੁਸੀਂ ਮੇਰੀ ਭੈਣ ਨੂੰ ਕੁੱਟਦੇ ਕਾਹਤੋਂਗੇ? ਮੈਨੂੰ ਦੱਸਦੀ ਹੁੰਦੀ ਆ ਵੀ ਤੁਸੀਂ ਕੁੱਟਦੇ ਹੋਗੇ ਜੀਜੂ, ਐ ਨਾ ਕਰਿਆ ਕਰੋ।
ਮੇਰਾ ਸਾਲਾ ਟੌਂਬ ਬਾਈ ਜਾ, ਚੱਕ ਕੇ ਬੂਥੜ ਲੈ ਆਇਆ ਉਹਨੂੰ, ਮੈਨੂੰ ਮਾੜਾ ਮੋਟਾ ਤਾਂ ਫੋਨ ਕਰ ਲੈਂਦਾ।
ਤੁਸੀਂ ਹੈ ਨਹੀਂ ਸੀਗੇ।
ਹੈ ਨਹੀਂ ਸੀਗੇ।
ਤੁਸੀਂ ਘਰੇ ਹੁੰਦੇ ਹੋਗੇ, ਮੈਂ ਤਾਂ ਕਿੰਨੀ ਵਾਰ ਤਾਂ ਆਇਆਗਾ, ਤੁਸੀਂ ਹੁੰਦੇ ਨਹੀਂ ਹੈਗੇ।
ਪਰਾਂ ਜੇ ਹੋ ਕੇ ਮੈਨੂੰ ਗਲਤ ਜਿਹਾ ਲੱਗਦਾ ਤੂੰ।
ਠੀਕ ਹੈ ਜੀ।
ਠੀਕ ਹੈ ਜੀ।
ਚਲ ਮੈਂ ਤਾਂ ਗੋਹਾ ਇਕੱਠਾ ਕਰਦਾ।
ਮੇਰੇ ਸਾਲੇ ਦੇ ਸੜੇ ਹੋਏ।
ਜੀਜੂ ਤੁਸੀਂ ਉਰੇ ਬਹਿ ਜਾਓ, ਮੈਂ ਕਹਿ ਦਿੰਦਾ ਗਾ।
ਕੂਕ ਤਾਂ ਲੈਂਦਾ, ਉਹਦੇ ਲੈ ਕੇ ਆਇਆ, ਮੈਨੂੰ ਹੱਥ ਚੜਾਈ ਜਾਂਦਾ।
ਜੀਜੂ ਫਿਰ ਮੈਨੂੰ ਕਿਹੜਾ ਪਤਾ ਸੀਗਾ।
ਪਤਾ ਸੀਗਾ, ਚੱਕ ਕੇ ਬੂਥੜ ਵਗ ਜਾਂਦੇ ਉੱਥੇ।
ਪ੍ਰੀਤ।
ਐਂ ਤਾਂ ਇਹਨਾਂ ਨੇ ਤੋਰਨਾ ਨਹੀਂ ਪ੍ਰੀਤ ਨੂੰ। ਪੰਜ ਹਜ਼ਾਰ ਰੁਪਈਆ ਇੱਕ ਨਹੀਂ ਹੈਗਾ, ਕਿਸ਼ਤ ਆ ਰਹੀ ਆ ਮੋਟਰਸਾਈਕਲ ਦੀ, ਕੋਈ ਨਾ ਕੋਈ ਤਾਂ ਜੁਗਾੜ ਲਾਉਣਾ ਪਊਗਾ। ਕੀ ਕਰੀਏ ਯਾਰ?
ਆਪਾਂ ਪੈਸੇ ਲੈ ਕੇ ਚੱਲਦੇ ਇੱਥੋਂ, ਪ੍ਰੀਤ ਜਾਵੇ ਚਾਹੇ ਨਾ ਜਾਵੇ। ਪੀਓ ਕਰਾਤੀ ਦੇਖ ਲਾ ਆਪ ਹੈ, ਪੈਸਾ ਬਹੁਤ ਆ।
ਸੁਖਜਿੰਦਰ।
ਓਹੋ, ਸਤਿ ਸ੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੋ ਜੀ?
ਠੀਕ ਠਾਕ ਪੁੱਤ, ਠੀਕ ਹੈ ਪੁੱਤ, ਠੀਕ ਹੈ।
ਓਹੋ, ਹੋਰ ਮਾਤਾ ਜੀ ਸਿਹਤਾਂ ਕਿਵੇਂ ਨੇ ਜੀ?
ਠੀਕ ਨੇ ਪੁੱਤ, ਵਧੀਆ।
ਜਮਾ ਸੈੱਟ ਹੋ ਜੀ?
ਹਾਂ ਪੁੱਤ, ਠੀਕ ਠਾਕ।
ਚਲੋ ਵਧੀਆ ਜੀ, ਵਾਹਿਗੁਰੂ ਦੀ ਕਿਰਪਾ। ਤੇ ਪ੍ਰੀਤ ਕਿੱਥੇ ਹੈ ਜੀ?
ਪ੍ਰੀਤ ਪੁੱਤ ਅੰਦਰ ਹੀ ਹੈ।
ਅੱਛਾ ਜੀ, ਚਲੋ ਜੀ ਕੋਈ ਨਾ।
ਹਾਂ ਬੱਚਾ।
ਹੋਰ ਦੱਸੋ ਜੀ, ਠੀਕ ਹੋ?
ਹਾਂ ਪੁੱਤ, ਹੋਰ ਆਪਣਾ ਘਰ ਪਰਿਵਾਰ ਠੀਕ ਹੈ ਸਾਰਾ?
ਹਾਂ ਸਭ ਵਧੀਆ ਮਾਤਾ ਜੀ, ਸਭ ਵਧੀਆ, ਕਿਰਪਾ ਜੀ।
ਚੱਲ ਵਧੀਆ।
ਹੋਰ ਜੀ?
ਹੋਰ ਠੀਕ ਹੈ ਪੁੱਤ। ਗੱਲ ਸੁਣ ਮੇਰੀ,
ਹਾਂ ਜੀ,
ਆ ਜਿਹੜੇ ਤੂੰ ਕੰਮ ਜੇ ਕਰਨ ਲੱਗ ਗਿਆ, ਇਹ ਛੱਡ ਹੁਣ।
ਕਿਹੜੇ ਕੰਮ ਕਰੇ ਨੇ ਮਾਤਾ ਜੀ?
ਹੋਰ ਪੁੱਤ, ਤੈਂ ਦੇਖ ਪ੍ਰੀਤ ਦੇ ਨਾਲ ਤਾਂ ਤੈਂ ਆਪਦਾ ਕੜੇ ਸ਼ੰਪਾ ਵੇਚਦੇ ਆ, ਨਾਲ ਤਾਂ ਪ੍ਰੀਤ ਦੇ ਡੂਢ ਤੋਲੇ ਦੇ ਤੇ ਚਬੁੱਲੇ ਵਾਲੇ ਕਾਂਟੇ ਉਹ ਵੇਚਤੇ,
ਅੱਛਾ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋ ਠੀਕ ਹੋ ਜੀ?
ਹਾਂ ਠੀਕ ਹੈ ਠੀਕ ਹੈ, ਇੱਧਰ ਨੂੰ ਹੋ ਕੇ ਬਹਿ ਜਾ ਮਾੜਾ, ਹੱਥ ਮਿਲਾਉਣ ਨੂੰ ਜਾਂ ਤੂੰ ਡੀਸੀ ਲੱਗਿਆ ਹੋਇਆ ਤੇ ਤੂੰ ਵੱਡਾ ਮੈਂ, ਠੀਕ ਹੈ?
ਚਲ ਠੀਕ ਹੈ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂ ਸਤਿ ਸ਼੍ਰੀ ਅਕਾਲ।
ਚੰਗਾ।
ਤੈਂ ਉਹ ਵੇਚਤੇ।
ਉਹ ਤਾਂ ਗੱਲ ਠੀਕ, ਤੈਨੂੰ ਹੁਣ ਲਿਆ ਦੂੰ ਮੈਂ ਐਪਲ।
ਜੀਜੂ, ਕੇਲੇ ਨਹੀਂ ਲੈ ਕੇ ਆਏ ਤੁਸੀਂ? ਪਹਿਲਾਂ ਤਾਂ ਲੈ ਕੇ ਆਉਂਦੇ।
ਗੱਲ ਸੁਣ ਲੈ, ਕੱਲ ਗੱਲ ਕਰਨਾ ਦੇ ਪਹਿਲਾਂ, ਗੱਲ ਕਰ ਲੈਣ ਦੇ।
ਕਿਹਾ ਆ ਬੀਬੀ ਜੀ, ਇਹ ਜਮੀ ਸਾਲਾ ਮੇਰਾ ਸਾਲੀਆਂ ਵਰਗਾ ਹੈ।
ਕੋਈ ਨਾ, ਇਹ ਤਾਂ ਹੀ ਆ ਰੌਣਕੀ ਰਾਮ ਪੁੱਤ।
ਐਂ ਨਾ ਬੋਲੋ, ਠੀਕ ਆ ਨਾ? ਮੈਂ ਤੁਹਾਨੂੰ ਪਹਿਲਾਂ ਕਹਿ ਰਹੀ ਹਾਂ, ਔਰ ਕਿਆ ਕਹਿ ਰਿਹਾ ਗਾ।
ਚੰਗਾ। ਹਾਂ ਬੀਬੀ ਜੀ, ਕੀ ਕਹਿ ਰਹੀ ਸੀ ਤੁਸੀਂ?
ਕੜੇ ਛੰਪਾ ਵੇਚਤੇ ਪੁੱਤ ਤੈਂ, ਨਾਲੇ ਵੇਚਤੇ ਚਬੁੱਲੀ ਵਾਲੇ ਕਾਂਟੇ ਡੂਢ ਤੋਲੇ ਦੇ ਕਿਰਾਏ ਤੇ।
ਅੱਛਾ ਅੱਛਾ, ਉਹ ਠੀਕ। ਬੀਬੀ ਜੀ ਕੌਣ ਕਹਿੰਦਾ ਮੈਂ ਵੇਚੇ ਨਹੀਂ ਗੇ?
ਹੋਰ ਪੁੱਤ, ਨਾਲੇ ਹੁਣ ਤੂੰ ਪਾ ਲਿਆ ਘਰ ਨੂੰ ਹੱਥ।
ਅੱਛਾ, ਪਲਾਟ ਬਾਰੇ ਗੱਲ ਹੋ ਰਹੀ ਆ।
ਹਾਂ,
ਬੀਬੀ ਜੀ ਮੈਂ ਤਾਂ ਇਹਦੇ ਨਾਲ ਮਜ਼ਾਕ ਕਰਨ ਲੱਗ ਜਾਣਾ, ਕੜਾ ਵੀ ਮੇਰੇ ਕੋਲ ਪਿਆ ਗਾ, ਚਬੂਲੇ ਵਾਲੇ ਕਾਂਟੇ ਵੀ ਪਏ ਨੇ, ਪਲਾਟ ਮੈਂ ਕਿਉਂ ਵੇਚੂੰਗਾ ਜੀ? ਇਹ ਤਾਂ ਮ- ਜੁੜਦਾ ਨਹੀਂ ਹੈਗਾ ਪਲਾਟ ਜੀ, ਮੈਂ ਤਾਂ ਉਹੀ ਮਜ਼ਾਕ ਚ ਕਹਿ ਬੈਠਿਆ। ਇਹ ਰੁੱਸ ਕੇ ਆ ਗਈ ਉੱਥੋਂ।
ਸਾਲੀ ਤਾਂ ਤੁਹਾਡੀ ਮੈਂ, ਮੈਨੂੰ ਮਜ਼ਾਕ ਕਰਿਆ ਕਰੋ, ਉਹਨੂੰ ਕਾਹਤੋਂ ਕਰਦੇ ਹੁੰਦੇ ਹੋਗੇ?
ਵੇਚ ਕੇ ਤੁਸੀਂ ਕੀ ਡੇਰੇ ਗੁਰਦੁਆਰੇ ਬੈਠੋਗੇ? ਕਿੱਥੇ ਜਾਓਗੇ ਤੁਸੀਂ?
ਸਾਲੀ ਆ ਗਿਆ ਸਾਲਾ, ਭੁੱਲ ਜਾਂਦਾ ਮੈਂ ਤਾਂ ਇੱਕ ਤਾਂ।
ਬੀਬੀ ਜੀ ਦੇਖੋ, ਤੁਸੀਂ ਤਾਂ ਹੋਰ ਹੀ ਪਾਸੇ ਗੱਲ ਲੈ ਗਏ। ਮੈਂ ਇਹ ਕੰਮ ਨਹੀਂ ਆਇਆ ਵੀ ਮੈਂ ਤੈਨੂੰ ਆਇਆ, ਮੈਂ ਪ੍ਰੀਤ ਨੂੰ ਲੈਣ ਆਇਆ। ਮੈਂ ਨਹੀਂ ਪ੍ਰੀਤ ਨੂੰ ਲੈਣ ਆਇਆ, ਇਹਦਾ ਘਰ ਆਗਾ ਬੀਬੀ ਜੀ, ਦੋ ਦਿਨ ਰਹੇ, ਤਿੰਨ ਦਿਨ ਰਹੇ, ਤਿੰਨ ਸਾਲ ਰਹੇ, ਜੇ ਮੈਂ ਕਦੋਂ ਹਟਾਉਣਾ?
ਹੋਰ ਕੀ ਕੰਮ? ਠੀਕ ਹੈ ਪੁੱਤ, ਠੀਕ ਹੈ, ਠੀਕ ਹੈ,
ਮੈਂ ਇਹਨੂੰ ਕੁਝ ਨਹੀਂ ਕਹਿੰਦਾ, ਕੁਝ ਮਰਜ਼ੀ ਕਰੇ, ਯਾਦੀ ਆ ਇਹਨੂੰ, ਠੀਕ ਆ? ਮੈਂ ਤਾਂ ਵੀ ਹੈ ਮੈਂ ਤਾਂ ਮਿਲਣ ਆਇਆ ਤੁਹਾਨੂੰ,
ਮਿਲਣਾ ਆਇਓ ਤੁਸੀਂ ਸਾਨੂੰ, ਮਿਲਣਾ ਆਇਓ।
ਠੀਕ ਹੈ ਪੁੱਤ।
ਮੇਰਾ ਦਿਲ ਕੀਤਾ ਮਾਤਾ ਜੀ ਮੈਂ ਤੁਹਾਨੂੰ ਮਿਲਣ ਆਇਆਗਾ, ਨਾਲੇ ਮੈਂ ਇੱਕ ਕੰਮ ਆਇਆ ਬਹੁਤ ਜ਼ਰੂਰੀ।
ਕੀ ਜੀਜੂ?
ਕੀ ਕੰਮ ਪੁੱਤ?
ਪਾ ਪਾਣੀ ਪੂਣੀ ਮੰਗਵਾ ਦੇ।
ਕੋਈ ਨਾ ਕੋਈ ਨਾ, ਪਾਣੀ।
ਪ੍ਰੀਤ, ਪਾਣੀ ਲੈ ਆ ਜੀਜੂ ਖਾਤਰ।
ਮੈਂ ਤਾਂ ਬੀਬੀ ਜੀ ਕਿੰਨੇ ਪੜਿਆ ਹੋਇਆ ਤੂੰ?
ਮੇਰੀ ਜੀ I T I ਕੀਤੀ ਹੋਈ ਹੈਗੀ, ਬੀ ਏ ਕਰ ਰਿਹਾ ਮੈਂ।
ਅੱਛਾ, ਬੀਏ ਕਰ ਰਿਹਾ, IT ਤੇਰੀ ਕੀਤੀ, IT ਕਾਦੀ ਕੀਤੀ ਹੋਈ?
ਹਾਂਜੀ, ਕੀਤੀ ਹੋਈ।
ਇਲੈਕਟ੍ਰੀਸ਼ਨ ਦੀ ਕੀਤੀ ਹੋਈ ਆ।
ਹਾਂਜੀ ਹਾਂਜੀ ਹਾਂਜੀ।
ਓ ਹੋ ਹੋ, ਇਹ ਤਾਂ ਬੀਬੀ ਜੀ ਬਣ ਗਈ ਗੱਲ, ਸੋਨੇ ਤੇ ਸੁਹਾਗਾ ਹੋ ਗਿਆ। ਹੁਣ ਜਿਹੜੇ ਮੈਂ ਕੰਮ ਆਇਆ, ਗੱਲ ਸੁਣੋ ਮੇਰੀ।
ਠੀਕ ਹੈ ਪੁੱਤ, ਦੱਸ ਪੁੱਤ।
ਇਕਤਾਲੀ ਪੋਸਟਾਂ ਨੇ ਸੰਗਰੂਰ ਰੇਲਵੇ ਸਟੇਸ਼ਨ ਤੇ, ਠੀਕ ਹੈ ਜੀ?
ਅੱਛਾ। ਹੂੰ
ਇੱਕ ਪੋਸਟ ਬੀਬੀ ਜੀ ਬਚੀ ਹੈ, ਚਾਲੀ ਮੁੰਡੇ ਭਰਤੀ ਹੋ ਗਏ, ਉਹਨਾਂ ਨੇ ਮੈਨੂੰ ਕਹਿਤਾ
ਕ ਕਦੋਂ ਨਿਕਲੀਆਂ ਨੇ ਜੀ ਪੋਸਟਾਂ ਇਹ?
ਹੂੰ।
ਹੈ
ਅਖਬਾਰ 'ਚ ਤਾਂ ਕੋਈ ਐਡ ਊਡ ਆਈ ਨਹੀਂ ਹੈਗੀ ਉਹਦੀ।
ਇਹ ਉਹ ਕੱਢ ਲੈਂਦੇ ਨੇਗੇ ਉਹ ਪੋਸਟਾਂ, ਯਾਨੀ ਕਿ ਕੱਢੀਆਂ ਨੇਗੀਆਂ ਉਹਨਾਂ ਨੇ। ਤੇ ਬੀਬੀ ਜੀ ਉਹ ਕਹਿੰਦੇ ਕਹਿੰਦੇ ਵੀ ਇੱਕ ਮੁੰਡਾ ਤੇਰਾ ਹੋ ਗਿਆ ਸੁਖਵਿੰਦਰ ਸਿੰਘ, ਮਹਾ ਮੈਂ ਮੇਰੇ ਸਾਲੇ ਨੂੰ ਰਖਵਾਉਂਗਾ, ਵਿਹਲਾ ਰਹਿੰਦਾ।
ਆ ਲਓ ਪਾਣੀ।
ਹੁਣ ਮੈਂ ਬੀਬੀ ਜੀ ਨੂੰ ਰਖਵਾਉਣ ਖਾਤਰ ਆਇਆ, ਤੁਸੀਂ ਮੈਨੂੰ ਤੇਰੇ ਨਾਲ ਤਾਂ ਸਰਟੀਫਿਕੇਟ ਦੇ ਦੇ ਸਾਰੇ, ਤੇਰੀ ਲੀ- ਰਾਸ਼ਨ ਕਾਰਡ ਦੀ ਫੋਟੋ ਤੇ ਤੇਰੀਆਂ ਤਿੰਨ ਸਨੈਪਾਂ ਦੇ ਦਿਓ।
ਅੱਛਾ ਜੀ। ਠੀਕ ਹੈ।
ਹਾਂ, ਸਾਰੇ ਮੈਨੂੰ ਦਸਵੀਂ ਦਾ ਸਰਟੀਫਿਕੇਟ ਦੇ, ਜਿੰਨੇ ਵੀ ਤੇਰੇ ਲਵੇ ਡਾਕੂਮੈਂਟਸ ਪਏ ਨੇ ਸਾਰੇ ਦੇ ਤੇ। ਬੀਏ ਕਰ ਰਹੇ ਆ,
ਬੀ ਏ, ਹਾਂ ਜੀ, ਬੀ ਏ ਚੱਲ ਰਹੀ ਹੈ।
ਜਾਇਆ ਨਾ ਕਰ, ਹਟ ਜਾ।
ਰਖਵਾਤਾ ਤੂੰ ਤਾਂ।
ਠੀਕ ਹੈ ਪੁੱਤ।
ਬੀਏ ਛੱਡਦਾ ਫਿਰ?
ਛੱਡ ਦੇ, ਛੱਡ ਦੇ, ਤੂੰ ਤਾਂ ਲੱਗ ਗਿਆ। ਬੀਬੀ ਜੀ, ਇਹ ਰੇਲਵੇ ਤੇ ਰਖਵਾਉਂਗਾ, ਸਾਜਲੀ ਵਿੱਚ ਦੀ ਇੰਜਣ ਲੈ ਕੇ ਜਾਖਲ ਜਾਇਆ ਕਰੂਗਾ।
ਹੂੰ ਠੀਕ ਆ ਪੁੱਤ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂ ਹਾਂ, ਮੈਨੂੰ ਹਾਸਾ ਆ
ਫਿਰ ਜਦੋਂ
ਤੁਸੀਂ ਇਹਦੀ ਗੱਲਾਂ 'ਚ ਨਾ ਆਓ, ਇਹ ਤਾਂ ਠੱਗ ਆ ਸਿਰੇ ਦਾ।
ਗਿਆ ਮੈਨੂੰ।
ਹੂੰ ਆਪਣਾ ਭਾਈ ਜਦੋਂ ਟ੍ਰੇਨ ਚੜ੍ਹ ਕੇ ਕਿ ਨਾ ਜਾਇਆ ਕਰੂਗਾ, ਇਹਦੀ ਕੂਕੂਰਾ ਤੱਕ ਸੁਣਿਆ ਕਰੂਗੀ
ਪ੍ਰੀਤ ਮੇਰੀ,
ਮੰਮੀ,
ਮੰਡੀ ਛਾਜਲੀ ਵਾਲੀ ਤੀ।
ਪ੍ਰੀਤ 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 ਬੁੱਗੇ, ਮੇਰੀ ਗੱਲ ਸੁਣ ਲੈ।
ਤੁਸੀਂ ਤਾਂ ਕਿੱਡੇ ਭੋਲੇ ਆ। ਬੇ ਜੇ ਤੂੰ ਇੰਨੇ ਜੋਗਾ ਹੁੰਦਾ, ਤੂੰ ਆਪ ਨਾ ਲੱਗ ਜਾਂਦਾ? ਆਪ ਤਾਂ ਤੂੰ ਕੰਪਨੀਆਂ 'ਚ ਧੱਕੇ ਖਾਂਦਾ ਫਿਰਦਾ।
ਜੀਜੂ, ਮੈਨੂੰ ਵੀ ਰਖਾ ਦਿਓ। ਮੈਂ ਮੈਂ
ਉਹ ਤੈਨੂੰ ਮੇਰੇ ਖਵਾਵਾਂ ਮੇਰੇ ਕਿਉਂ ਯਾਰ?
ਤੂੰ ਤਾਂ ਮੇਰੇ ਟੱਬਰ ਨੂੰ ਬੇਵਕੂਫ ਬਣਾਉਣ ਲੱਗ ਗਿਆ ਕੇ।
ਬੀਬੀ ਜੀ, ਮੈਂ ਰਖਵਾਉਂਦਾ ਨਹੀਂ ਜੀ ਬਈ, ਮੈਂ ਨਹੀਂ ਰਖਵਾ ਦਿਆ ਤੁਹਾਨੂੰ,
ਨਾ ਪੁੱਤ,
ਨਹੀਂ ਜੀਜੂ, ਰਖਵਾ
ਠੀਕ ਆ?
ਕੋਈ ਉਹਦਾ
ਦਿਓ।
ਜਦੋਂ ਮੇਰੇ ਤੇ
ਨਾ ਨਾ
ਬੋਲੀ ਜਾਂਦੀ ਹੈ ਜੀ।
ਯਕੀਨ ਹੀ ਨਹੀਂ ਹੈਗਾ ਤੁਹਾਨੂੰ, ਮੈਂ ਤਾਂ ਨਾ ਸੋਚ ਕੇ ਆਇਆ।
ਉਹ ਕਾਹਨੂੰ ਜੀਜਾ ਜੀ, ਉਹ ਤਾਂ ਬੋਲਣ ਵਾਲਾ ਸੁਭਾਅ ਤੁਹਾਨੂੰ ਪਤਾ ਤਾਂ ਹੈਗਾ।
ਨਾ, ਤੂੰ ਰਖਾ ਪੁੱਤ ਪੰਜਾਹ ਲੱਖ।
ਦੋ ਦਿਨਾਂ ਬਾਅਦ ਦੰਦ ਨਿਕਲੇ ਦੀ ਮੇਰੇ, ਦੇਖ ਲੈ ਫੇਰ ਬਲੱਡ ਵਧਾਤਾ। ਬੀਬੀ ਜੀ ਬਾਲਾ ਬੋਲਦੀ ਹੈ ਜੀ।
ਉਹ ਕੋਈ ਕੋਈ ਨਹੀਂ, ਕੋਈ ਨਹੀਂ,
ਜੀਜੂ,
ਕੋਈ ਨਾ ਪੁੱਤ, ਕੋਈ ਨਾ।
ਕੋਈ ਨਹੀਂ, ਕੋਈ ਨਹੀਂ, ਪਾਣੀ ਪੀਓ ਜੀ।
ਮੈਨੂੰ ਬਾਬੂ ਨਾਲ ਰਖਾ ਦੇ, ਮੈਂ ਝੰਡੀ ਕਰ ਦਿਆ।
ਹਾਂ
ਹਾਂ ਕੋਈ ਨਾ, ਤੂੰ ਝੰਡੀ ਕਰ ਦਿਆ ਕਰੀ, ਤੈਨੂੰ ਵੀ ਮੈਂ ਤੇਰੀ ਭਰ ਦੂੰ ਪੋਸਟ, ਕੋਈ ਨਾ।
ਆ ਪਾਣੀ ਪੀ ਕੇ ਠੰਡੇ ਹੋ ਜਾਓ ਪਹਿਲਾਂ।
ਹਾਂ ਬੀਬੀ ਜੀ, ਬੀਬੀ ਜੀ ਮੇਰੀ ਗੱਲ ਸੁਣ, ਰੁਪਿਆ ਲੱਖ ਲੱਗੂਗਾ।
ਹਾਂ ਪੁੱਤ, ਹਾਂ। ਲੱਖ?
ਹਾਂ, ਲੱਖ ਰੁਪਿਆ ਲੱਗੂਗਾ, ਪੱਕਿਆਂ ਦੇ ਵਿੱਚ ਕਰਾ ਦੂੰ, ਚਾਲੀ ਤਾਂ ਕੱਚੇ ਨੇ ਹਜੇ।
ਹਲੇ ਪਹਿਲਾਂ ਕੱਚੇ ਹੋਊਗਾ।
ਨਾ, ਇਹ ਪੱਕਾ ਹੋਊਗਾ।
ਅੱਛਾ।
ਹਾਂ, ਇਹ ਪੱਕਾ ਹੋ ਜਾਊਗਾ।
ਮੇਰੀ ਇਹ ਪੱਕੀ ਹੋਊਗੀ ਡਿਊਟੀ?
ਪੰਜਾਹ ਹਜ਼ਾਰ ਰੁਪਿਆ ਤੇਰਾ ਲੱਗਦੇ ਦਾ ਯਾਰ, ਤੂੰ ਧੂਰੀ ਤੋਂ ਇੰਜਣ ਚਲਾਇਆ ਕਰੇਗਾ, ਜਾਖਲ ਤੋਂ ਜਾ ਕੇ ਤੈਨੂੰ ਪੈਸੇ ਦੇ ਦਿਆ ਕਰਨਗੇ ਉਹ ਇੱਕ ਮੰਥ ਦੇ ਬਾਅਦ, ਠੀਕ ਹੈ?
ਅੱਛਾ ਜੀ।
ਠੀਕ ਹੈ,
ਜੀਜੂ, ਜੀਜੂ, ਮੇਰੀ ਟੈਂਥ ਪਾਸ ਕਰੀ ਹੋਈ ਹੈਗੀ,
ਕੋਈ ਨਾ, ਤੈਨੂੰ ਮੈਂ ਰਖਵਾਉਂਗਾ।
ਖਾ ਦੋਗੇ ਮੈਨੂੰ?
ਹਾਂ, ਤੈਨੂੰ ਮੈਂ ਉਹ ਚ ਰਖਵਾਉਂਗਾ ਜਿੱਥੇ ਉਹ ਨਹੀਂ ਆਪਣਾ ਸਿਲਾਈ ਸੈਂਟਰ ਵਾਲਾ ਸਰਕਾਰੀ ਮਹਿਕਮਾ, ਉੱਥੇ ਰਹਿਣ ਜੋਗਾ ਤੂੰ।
ਉੱਥੇ ਤਾਂ ਕੁੜੀਆਂ ਜਾਂਦੀਆਂ ਹੁੰਦੀਆਂ ਜੀਜੂ।
ਕੋਈ ਨਾ, ਕੁੜੀਆਂ ਚ ਰਖਵਾ ਦੂੰ ਤੈਨੂੰ ਮੈਂ।
ਨਹੀਂ, ਮੈਂ ਤਾਂ ਮੁੰਡਾ ਹਾਂ।
ਔਰ ਰਖਵਾ ਦੂੰ ਬੀਬੀ ਜੀ, ਇੱਕ ਤਾਂ ਬੜਾ ਬੋਲਦਾ ਹੀ ਇਹ, ਦਿਮਾਗ ਚੱਕ ਜਾਂਦਾ।
ਕਿੱਥੇ ਬੋਲਿਆਂਗਾ ਹੁਣ ਜੀਜੂ ਨਾਲ ਨਹੀਂ ਮੈਂ ਮਖੌਲ ਕਰੂੰਗਾ।
ਲਿਆਓ ਫਿਰ ਤੁਹਾਡੇ ਫਾਰਮ ਲਿਆਓ ਬੀਬੀ ਜੀ, ਨਾਲ ਲੱਖ ਰੁਪਿਆ ਦੇ ਦਿਓ ਮੈਨੂੰ, ਮੈਂ ਹੁਣੀ ਘੰਟੇ 'ਚ ਜਾ ਕੇ ਮੈਂ ਭਰ ਦੇਣਾ ਪੋਸਟ।
ਟਾਈਮ ਕਰ।
ਭਰ ਦੋ ਪੁੱਤ, ਭਰ ਦੋ।
ਹਾਂ, ਭਰ ਦਿੰਦਾ, ਠੀਕ ਆ।
ਜੀਜੂ, ਉਹ ਇਹ ਫਰਾਡ ਤਾਂ ਨਹੀਂ ਹੈਗੀ ਕੰਪਨੀ?
ਨਹੀਂ ਹੈਗੀ ਯਾਰ, ਫਰਾਡ ਕਿੱਥੇ ਆਏ? ਕੰਪਨੀ ਥੋੜੀ ਆ ਇਹ,
ਅੱਛਾ,
ਰੇਲਵੇ ਚ ਆ, ਰੇਲਵੇ ਚ
ਕੰਪਨੀ ਨਹੀਂ ਹੈਗੀ, ਇਹਦਾ ਸਰਕਾਰੀ ਪੋਸਟ ਦੀਆਂ ਨੇ ਉਹ ਹੈ।
ਨਹੀਂ, ਮੈਂ ਕਿਹਾ ਜਿਵੇਂ ਤੁਸੀਂ ਕੰਪਨੀ ਜੀ ਚ ਨਹੀਂ ਕੰਮ ਕਰਦੇ ਹੈਗੇ।
ਕੰਪਨੀ ਦੇ ਵਿੱਚ ਮੈਂ ਤੁਹਾਨੂੰ ਨਹੀਂ ਲਵਾਉਂਦਾ ਯਾਰ, ਠੀਕ ਆ? ਤੁਸੀਂ ਨੈਗੇਟਿਵਿਟੀ ਪੜੋ, ਕੰਪਨੀ ਹੈਗੀ ਆ ਮੇਰੇ ਲਈ ਬੀਬੀ ਜੀ, ਮੈਂ ਵੇਚਿਆ ਨਹੀਂ ਹੈਗਾ, ਨਾ ਕੜਾ ਵੇਚਿਆ, ਕੁਛ ਨਹੀਂ ਵੇਚਿਆ।
ਆ। ਚਾਹ ਚਾਹ ਪੀ ਲਓ ਜੀ, ਚਾਹ ਪੀ ਲਓ, ਚਾਹ ਪੀ ਲਓ।
ਅੱਛਾ, ਠੀਕ ਹੈ ਪੁੱਤ।
ਹਾਂ, ਲੈ ਚਾਹ ਪੀ ਲੈਨੇ ਆ। ਤੇ ਐਂ ਕਰੋ, ਛੇਤੀ ਤੇਰੇ ਸਾਰੀਆਂ ਸਨੈਪਾਂ ਦੇ ਦੇ, ਜਿੰਨੇ ਵੀ ਡਾਕੂਮੈਂਟਸ ਨੇ ਉਹ ਦੇ ਦੇ, ਠੀਕ ਆ?
ਮੈਨੂੰ ਬਾਟੀ ਚ ਲਿਆ ਦੇ, ਮੈਂ ਇੱਥੇ ਹੀ ਪੀਣੀ। ਨਹੀਂ
ਪ੍ਰੀਤ ਕੋਈ ਨਾ, ਤੂੰ ਰਹਿ ਉਰੇ, ਕੋਈ ਚੱਕਰ ਨਹੀਂ, ਗੁੜੀਆ ਨੂੰ ਮੈਂ ਆਪੀ ਸਾਂਭ ਲੂੰਗਾ।
ਪੀ ਲੈ, ਪੀ ਲੈ ਪੁੱਤ, ਪੀ ਲੈ।
ਤੂੰ ਦੋ ਮਹੀਨੇ ਰਹਿ, ਮਹੀਨਾ ਰਹਿ, ਮੈਂ ਤੈਨੂੰ ਕੁਝ ਨਹੀਂ ਕਹਿੰਦਾ ਬੁੱਗੇ, ਠੀਕ ਆ?
ਸਿਮਰੂ, ਲੈ ਬੇਟਾ, ਖਾ ਲੈ।
ਰਹਿ।
ਮੰਮੀ ਕਿੰਨਾ ਚੰਗਾ ਨਾ, ਦੇਖੀ ਜੀਜੂ ਕਿੰਨਾ ਸੋਚਦਾ
ਹਾਂ,
ਮੈਂ ਕਦੋਂ ਯਾਰ, ਮੈਂ ਕਦੋਂ ਕੁਝ ਕਿਹਾ
ਆਪਣੇ ਬਾਰੇ।
ਮੈਂ ਕਹਿੰਦਾ ਸੀਗਾ ਜੀ, ਜੀਜਾ ਜੀ, ਇੱਕ ਆਧਾਰ ਕਾਰਡ ਚੱਲੂਗਾ ਹਨਾ ਜੀ?
ਨੂੰ? ਮੈਂ ਤਾਂ ਮਜ਼ਾਕ ਕਰਨ ਲੱਗ ਜਾਣਾ ਵੀ ਥਾਂ। ਹਾਂ ਹਾਂ, ਆਧਾਰ ਕਾਰਡ।
ਇੱਕ ਦੋ ਸਰਟੀਫਿਕੇਟ ਦਸਵੀਂ ਬਾਰ੍ਹਵੀਂ ਦੇ।
ਹਾਂ ਹਾਂ, ਉਹ ਸਾਰੇ ਯਾਰ ਜਿਹੜਾ ਕੁਝ ਪਿਆ ਮੇਰੇ ਲਵੇ ਲਿਆ। ਬੀਏ ਕਰਦਾ, ਜਾਈ ਨਾ, ਜਾਈ ਨਾ, ਉੱਥੇ ਹਟ ਜਾ, ਕਿਉਂ ਐਵੇਂ ਟਾਈਮ
ਆਖਰੀ ਸਾਲ ਹੀ ਰਹਿਣਾ ਸੀ ਵੈਸੇ ਤਾਂ।
ਇੱਕ ਇਹਨੂੰ ਇੱਕ ਇਹਨੂੰ ਪੱਗਾਂ 'ਚ ਮਿਲਿਆ ਸੀਗਾ ਸਰਟੀਫਿਕੇਟ ਕੈਂਪ ਵਾਲੇ 'ਚ, ਉਹ ਵੀ।
ਕਾਹਨੂੰ ਛੱਡ ਦੇ। ਕੋ ਉਹ ਵੀ ਲਿਆ, ਪੱਗ ਵਾਲਾ ਵੀ ਲਾ ਦੂੰ, ਪੱਗ ਵਾਲਾ ਲਾ ਦੂੰਗਾ।
ਚੱਲ ਜੀ ਜੀ।
ਹਾਂ, ਚੱਲ ਜੂਗਾ। ਤੀਹ ਹਜ਼ਾਰ ਤੁਹਾਨੂੰ ਐਕਸਟਰਾ ਮਿਲਿਆ ਕਰੂ ਉਹਦਾ।
जाएंगे।
ਬੀਬੀ ਜੀ, ਲੱਖ ਰੁਪਇਆ ਹੈਗਾ ਆਪਣੇ ਲਵੇ?
ਹੈਗੇ ਪੁੱਤ, ਕਰ
ਮੈਂ ਹੁਣੀ ਦੇ ਆਉਣਾ ਉਹਨਾਂ ਨੂੰ ਲੱਖ ਰੁਪਇਆ, ਪਰ ਮੈਨੂੰ ਐ ਹੋ ਗਿਆ, ਮੈਂ ਕਿਹਾ ਮੇਰਾ ਵੀ ਕੋਈ ਰਿਸ਼ਤੇਦਾਰ ਪੱਕਾ ਹੋਵੇ।
ਹਰਖਾ ਦੇ ਪੁੱਤ, ਸ਼ਾਬਾਸ਼।
ਹਾਂ,
ਤੇਰੇ ਸਾਰੇ ਪਿੰਡ 'ਚ ਕਿੰਨੀ
ਜੀਜੂ, ਮੈਨੂੰ ਵੀ ਰਖਾ ਦੇ।
ਰਖਵਾਉਂਗਾ ਤੈਨੂੰ।
ਬੱਲੇ ਬੱਲੇ ਹੋਊਗੀ ਵੀ ਫਲਾਣੇ ਦੇ ਪੁੱਤ ਨੇ, ਫਲਾਣੇ ਦੇ ਜਮਾਈ ਨੇ ਕਿਹੋ ਜਿਹਾ ਸੋਹਣਾ ਕੰਮ ਕਰਿਆ।
ਬੇਬੇ ਜੀ ਮੇਰੇ ਚੱਲ ਬੀਬੀ ਜੀ, ਮੈਂ ਨਹੀਂ।
ਮੰਮੀ, ਤੁਸੀਂ ਕਿਉਂ ਇਹਦੀ ਗੱਲਾਂ 'ਚ ਫਸ ਰਹੇ ਹੋ? ਤੁਸੀਂ ਤਾਂ ਜਮਾ ਹੀ ਭੋਲੇ ਆ।
ਪ੍ਰੀਤ, ਤੈਨੂੰ ਬਾਲਾ ਪਤਾਗਾ, ਤੂੰ ਐ ਬੋਲਦੀ ਆਂ ਜੀਜੂ ਨਾਲ।
ਨਾ ਹੁਣ ਤੂੰ ਮੇਰੇ ਘਰਦਿਆਂ ਤੋਂ ਵੀ ਲੱਖ ਰੁਪਇਆ ਮੰਗਣ ਲੱਗ ਗਿਆ।
ਯਾਰ ਮੈਂ ਤਾਂ ਇੱਕ ਨੌਕਰੀ ਨੂੰ ਮੈਂ ਕਿਹੜਾ ਉਹੀ ਮੰਗ ਰਿਹਾਗਾ।
ਆਪਣੇ ਭਲੇ ਦੀ ਸੋਚ ਰਹੇ ਨੇ ਜੀਜੂ।
ਨੌਕਰੀ ਲਵਾ ਰਿਹਾ। ਮੰਮੀ ਨੇ ਤਾਂ ਪਤਾ ਨਹੀਂ ਕਿੰਨਿਆਂ ਦੇ ਪੈਸੇ ਲਵਾਤੇ ਕੰਪਨੀ 'ਚ।
ਭਾਈ ਨੂੰ ਲਵਾਓ ਪੁੱਤ, ਭਾਈ ਨੂੰ।
ਚਲੋ ਬੀਬੀ ਜੀ ਨਾ ਰਖਾਓ ਬਾਈ, ਮੈਂ ਨਹੀਂ ਰਖਵਾਉਂਦਾ ਸਿੰਮੂ।
ਐਵੇਂ ਹੀ ਕਰਦੀ ਹੁੰਦੀ ਆ ਜੀਜੂ। ਪਹਿਲਾਂ ਇਹਨੇ ਮੈਨੂੰ ਪਹਿਲਾਂ ਮੈਨੂੰ
ਨਾ ਨਾ,
ਕੋਈ ਨਾ, ਕੋਈ ਨਾ ਪੁੱਤ, ਕੋਈ ਨਾ, ਚਾਹ ਪੀ ਲੈ।
ਫੌਜ ਦੀ ਭਰਤੀ ਨੇ ਇਹਨੇ ਦੇਖਣ ਦਿੱਤੀ ਹੈਗੀ ਆ।
ਮੈਂ ਮੇਰੇ ਭੂਆ ਦੇ ਮੁੰਡੇ ਨੂੰ ਰਖਵਾ ਦੂੰ ਯਾਰ, ਜੱਸੀ ਨੂੰ ਮੈਂ ਨਹੀਂ ਉਹ ਕਰਦਾ।
ਨਾ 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 ਨਾ।
ਹਾਂ
ਇਹ ਐਵੇਂ ਹੀ ਕਰਦੀ ਹੁੰਦੀ ਆ,
ਰਖਵਾ ਦੇ ਤੇਰੀ ਭੂਆ ਦੇ ਮੁੰਡੇ।
ਹਾਂ, ਮੈਂ ਉਹਨੂੰ ਰਖਵਾ ਦੂੰਗਾ। ਮੈਨੂੰ ਤੇ ਆਪਦੇ ਸਹੁਰਿਆਂ ਦਾ ਲਾਲਚ ਦੀ ਵੀ ਮੈਂ ਮੇਰੇ ਇਹਨੂੰ
ਸਾਰੇ ਮੇਰੇ ਗਹਿਣੇ ਪ- ਕੰਪਨੀ 'ਚ ਲਾਤੇ ਤੂੰ।
ਕਿੱਥੇ ਲਾਏ ਨੇ? ਘਰੇ ਪਏ ਨੇ, ਦਿਖਾ ਦੂ ਬੀਬੀ ਜੀ।
ਚੰਗਾ ਫਿਰ ਮੈਨੂੰ ਦਿਖਾ ਕੇ ਜਾਈ। ਹਾਂ, ਸਾਰੇ ਦਿਖਾ ਕੇ ਜਾਈ ਮੈਨੂੰ ਗਹਿਣੇ।
ਹਾਂ, ਇੱਕ ਮੰਥ ਦੇ ਦਿਓ ਬੀਬੀ ਜੀ ਬਸ ਮੈਨੂੰ।
ਇਹ ਐਵੇਂ ਹੀ ਕਰਦੀ ਹੁੰਦੀ ਆ ਜੀਜੂ।
ਮੰਮੀ, ਨਾ ਭਰੋਸਾ ਕਰੋ ਇਹਦੇ ਤੇ, ਲੁੱਟ ਕੇ ਖਾ ਜਾਊਗਾ।
ਕੋਈ ਲੁੱਟ ਕੇ ਨਹੀਂ ਖਾਂਦਾ ਹੈਗਾ, ਕੀ ਆ ਲੁੱਟਣ ਨੂੰ, ਨਾਲੇ ਉਹੀ ਮਰੀ ਜਾਂਦੀ ਹੁੰਦੀ ਆ।
ਚੱਲ ਭਾਈ।
ਜੀਜੂ, ਇਹ ਤਾਂ ਹੀ ਨੰਨਾ ਮਾਉਂਦੀ ਹੁੰਦੀ ਹੈਗੀ। ਮੈਂ ਨਾ ਬੀਐਸਐਫ ਦੀ ਭਰਤੀ ਦੇਖਣੀ ਸੀਗੀ ਤੇ ਮੈਂ ਆਖਿਆ ਮੈਂ ਲੌਂਗੋਵਾਲ ਕੈਂਪ 'ਚ ਲੱਗ ਜਾਨੀ ਹੈਗੀ ਆ, ਲੱਗ ਜਾਣਾਗਾ ਹੈ।
ਅੱਛਾ,
ਤੇ ਮੈਨੂੰ ਕਹਿੰਦੀ ਨਹੀਂ ਤੂੰ ਨਹੀਂ ਜਾਣਾ, ਅਹ ਤੇ ਕਹਿੰਦੀ ਜਦੋਂ ਬੰਬ ਚੱਲਣਗੇ ਹਨਾ ਵੀ ਤੂੰ ਡਰ ਜਾਏਗਾ, ਤੇ ਨਾਲੇ ਕਹਿੰਦੀ ਤੇਰੀ ਬੰਦੂਕ ਦੀ ਪਕੜ ਨਹੀਂ। ਮੈਂ ਕਿਹਾ ਪਕੜ ਕਿਉਂ ਨਹੀਂ, ਮੈਂ ਤਾਂ ਫੜ ਲੈਣੀ ਆ ਬੰਦੂਕ, ਉਹ ਫੜ ਲੈਣਾਗਾ ਬੰਦੂਕ। ਐਂ ਕਹਿੰਦੀ ਹੁੰਦੀ ਆ ਜੀਜੂ ਇਹ। ਹੁਣ ਮੈਂ ਫੌਜੀ ਹੁੰਦਾ।
ਆਹ ਤਾਂ ਇੰਨਾ ਨਾ ਪਾਉਣੀ ਹੁੰਦੀ ਆ ਵਿੱਚ।
ਹੂੰ
ਕੋਈ ਨਾ ਪੁੱਤ, ਤੇਰੀ ਵੱਡੀ ਭੈਣ ਹੈ ਕੋਈ।
ਆ ਲਓ ਜੀ, ਆਹ ਭਰ ਲਓ ਸਰਟੀਫਿਕੇਟ, ਸਾਰੇ ਇਹਦੇ ਵਿੱਚ ਹੀ ਨੇਗੇ, ਦਸਵੀਂ ਦਾ, ਬਾਰ੍ਹਵੀਂ ਦਾ
ਆ ਬਹਿ ਜਾ ਇੱਥੇ।
ਅੱਛਾ ਅੱਛਾ, ਠੀਕ ਹੈ, ਸਾਰਾ ਕੁਝ ਵਿੱਚ ਹੀ ਹੈਗਾ।
ਤੇ I T I ਦਾ ਹੋ ਗਿਆ, ਫੋਟੋਆਂ ਵਿੱਚ ਨੇ ਇਹ 'ਚ, ਠੀਕ ਹੈ ਜੀ। ਹਾਂ ਜੀ,
ਚੱਲ ਕੋਈ ਨਾ,
ਪੁੱਤ ਸਾਰੇ ਪਾ ਲੈਂਦੇ ਸਰਟੀਫਿਕੇਟ।
ਹਾਂ ਸਾਰੇ ਨੇ ਵਿੱਚ ਦੇ।
ਮੈਂ ਤਾਂ ਹੁਣ ਜਾ ਕੇ ਭਰ ਦੇਣਾ ਬੀਬੀ ਜੀ ਉੱਥੇ।
ਭਰ ਦੇ ਪੁੱਤ, ਭਰ ਦੇ, ਭਰ ਦੇ।
ਹਾਂ, ਤੇ ਇਹ ਮੋਢਾ ਲੱਗ ਜੂਗਾ। ਮੈਨੂੰ ਤਾਂ ਬਾਹਲਾ ਹੋ ਸੀਗਾ, ਮਹਾ ਮੇਰਾ ਸਾਲਾ ਲੱਗੇ।
ਠੀਕ ਹੈ ਬੇਟਾ,
ਤੇ ਲੱਖ ਰੁਪਏ ਦੇ ਦੋ ਮੈਨੂੰ ਹੁਣ।
ਹਫ਼ਤੇ ਕੁ ਤੋਂ। ਹਾਂ,
ਠੀਕ ਹੈ ਪੁੱਤ।
ਮੰਮੀ, ਤੁਸੀਂ ਇਹਦੀ ਗੱਲਾਂ 'ਚ ਨਾ ਆਓ, ਇਹ ਤਾਂ ਠੱਗਾ ਸਿਰੇ ਦਾ। ਇਹ ਵੀ ਨਹੀਂ ਪਤਾ ਸਰਟੀਫਿਕੇਟ ਮੋੜ ਕੇ ਦਊਗਾ ਕਿ ਨਹੀਂ। ਲੱਖ ਰੁਪਈਆ ਨਾ ਦੇ ਦਿਓ ਇਹਨੂੰ।
ਪ੍ਰੀਤ, ਤੂੰ ਚੁੱਪ ਕਰ ਜਾ, ਮੈਂ ਚੁੱਪ
ਪੁੱਤ
ਆ ਲਓ
ਕਰੂੰਗਾ।
ਗੱਲ ਸੁਣ,
ਬੀਬੀ ਜੀ, ਮੈਂ ਮੇਰੀ ਭੂਆ ਦੇ ਮੁੰਡੇ ਜੱਸੀ ਨੂੰ ਲਵਾ ਦੂੰ, ਮੈਂ ਨਹੀਂ ਲਵਾਉਂਦਾ।
ਉਹ ਨਹੀਂ ਨਹੀਂ ਨਹੀਂ
ਉਹ ਨਹੀਂ ਯਾਰ, ਤੇਰੀ ਭੈਣ ਨੂੰ ਯਾਰ ਯਕੀਨ ਨਹੀਂ ਹੈਗਾ ਬਸ ਯਾਰ।
ਯਕੀਨ ਹੈ ਬੇਟਾ।
ਨਹੀਂ ਜੀਜਾ ਜੀ, ਨਹੀਂ ਨਹੀਂ ਨਹੀਂ, ਸਮਝਦੀ ਹੁੰਦੀ ਹੈ।
ਨਹੀਂ ਜੀਜੂ, ਮੈਨੂੰ ਮੈਨੂੰ ਸਾਰਾ ਪੂਰਾ ਯਕੀਨ ਹੈ
ਮੰਮੀ ਨੇ ਤਾਂ ਅੱਧੇ ਪਿੰਡ ਦੇ ਪੈਸੇ ਲਵਾਤੇ, ਕਾਹਨੂੰ ਇਹਦੀ ਗੱਲਾਂ 'ਚ ਆ ਰਹੇ ਆ ਤੁਸੀਂ?
ਗੱਲ ਸੁਣ, ਦੋ ਦੋ ਮਹੀਨਿਆਂ ਦੀ
ਓਏ ਉਹਦਾ ਕੰਪਨੀ ਦੀ, ਇਹਦਾ ਸਰਕਾਰੀ ਹੈਗਾ ਮੇਰਾ ਹੁਣ।
ਸਰਕਾਰੀ
ਤਨਖਾਹ ਹੈ ਆਪਣੀ।
ਇਹ ਮੈਂ ਥੱਪੜ
ਨੌਕਰੀ ਹੈ।
ਭਾ- ਭਾਈ ਦੀ ਦੋ ਮਹੀਨਿਆਂ ਦੀ ਤਨਖਾਹ ਹੈ, ਦੋ ਮਹੀਨੇ ਦੀ ਤਨਖਾਹ ਹੈ।
ਮਾਰੂੰਗਾ, ਸੁਣਦੀ ਨਹੀਂ ਹੁੰਦੀ ਹੈਗੀ ਤੂੰ। ਗੱਲ ਆ ਕੀ ਕੋਈ ਸਿਆਣਾ ਬਣਾ ਜੀਜੂ ਆਗਾ ਉਹੀ।
ਹੋਰ
ਕੋਈ ਗੱਲ ਨਹੀਂ,
ਆਪਦੇ ਬੰਦੇ ਦੀ ਬੇਇੱਜ਼ਤੀ ਕਰੀ ਜਾਂਦੀ ਆ ਇੱਥੇ ਵੀ, ਪਤਾ ਨਹੀਂ ਆ।
ਉਹ ਤੁਸੀਂ ਕਾਹਨੂੰ ਕਾਹਨੂੰ ਬਲੱਡ ਵਧਾਇਆ ਜੀ?
ਮੇਰੇ ਸਾਰੇ ਗਹਿਣੇ ਵੇਚ ਕੇ ਲਾਤੇ।
ਤੂੰ ਤਾਂ ਪੜਿਆ ਲਿਖਿਆ
ਪੜ੍ਹਿਆ ਲਿਖਿਆ ਮੈਂ ਤਾਂ ਹੀ ਤੁਹਾਨੂੰ ਸਰਟੀਫਿਕੇਟ ਲੈ ਕੇ ਦਿੱਤੇ ਨੇ ਜੀ।
ਫੇਰ ਲੈ ਲੱਖ ਰੁਪਏ, ਲੱਖ ਰੁਪਇਆ ਲਿਓ ਬੀਬੀ ਜੀ ਤੁਸੀਂ।
ਜੀਜੂ, ਤੁਸੀਂ ਕਾਰਵਾਈ ਪਾਓ।
ਲਿਆਉਣੀ ਪੁੱਤ, ਲਿਆਉਣੀ।
ਹਾਂ
ਆਏ ਕਰ, ਬਾਬੇ ਦੀ ਸੁੱਖ ਸੁੱਖ ਲੈ।
ਹਾਂ, ਸੁੱਖ ਸੁੱਖ ਦਾ ਹਾਂ, ਬਾਬੇ ਲਵੇ ਧਰ ਕੇ ਲਿਆਓ ਲੱਖ ਰੁਪਇਆ।
ਹਾਂ, ਕੋਈ ਕੋਈ ਨਹੀਂ ਚੁੱਪ।
ਮੰਮੀ,
ਨਹੀਂ ਵੀ
ਠੀਕ ਹੈ,
ਨਾ ਦੋ ਇਹਨੂੰ ਪੈਸੇ।
ਬੀਬੀ ਜੀ, ਤੁਸੀਂ ਲੱਖ ਰੁਪਏ ਲਓ, ਵੀਹ ਹਜ਼ਾਰ ਮੈਂ ਪੱਲਿਓ ਪਾਉਂਗਾ, ਲਾਏ ਕਰੋ ਤੁਸੀਂ ਰੁਪਇਆ ਅੱਸੀ ਹਜ਼ਾਰ ਲਿਆਓ। ਜੇ ਮੈਂ ਖਾਣੇ ਹੁੰਦੇ ਲੱਖ ਲੈ ਕੇ ਜਾਂਦਾ ਮੈਂ।
ਲਿਆਉਣੀ ਪੁੱਤ,
ਮੈਂ ਹੁਣ ਤੂੰ ਮੇਰੇ ਘਰਦਿਆਂ ਨੂੰ ਵੀ ਲੁੱਟਣ ਲੱਗ ਗਿਆ।
ਮੈਂ
ਆ ਚੱਕੋ ਯਾਰ, ਮੈਂ ਤਾਂ ਰਖਾਉ ਦੇ
ਕੀ ਆ ਪ੍ਰੀਤ ਤੇਰੇ?
ਉਹ ਕਾ ਕਾਹਨੂੰ ਜੀਜਾ ਜੀ, ਕਾਹਨੂੰ ਕਾਹਨੂੰ?
ਤੂੰ ਅੰਦਰ ਜਾ, ਮੰਮਾ ਨਾਲ ਕੰਮ ਕਰਾ ਚੱਲ।
ਪ੍ਰੀਤ ਚੁੱਪ ਕਰ ਜਾ ਬਈ ਤੂੰ। ਗੱਲ ਸੁਣ, ਗੱਲ ਸੁਣੋ ਜੀ।
ਜੀਜੂ, ਜੀਜੂ ਮੇਰੀ ਗੱਲ ਸੁਣੋ, ਇਹ ਨਾ ਐਵੇਂ ਬੋਲਦੀ ਰਹਿੰਦੇ, ਤੁਸੀਂ ਹਾਈਪਰ ਨਾ ਹੋਇਆ ਕਰੋ ਪਲੀਜ਼।
ਹੋਰ ਹੀ ਆ ਲਓ ਤੁਸੀਂ ਸਰਟੀਫਿਕੇਟ ਰੱਖੋ, ਹਫ਼ਤੇ ਕੇ ਜੁਆਇਨਿੰਗ ਹੋ ਜੂਗੀ।
ਤੈਨੂੰ ਪੰਜ ਨਹੀਂ ਪੈਣ ਦਿੰਦਾ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂ ਬਸ ਤੂੰ ਇੰਜਣ ਚਲਾਉਣਾ ਸਿੱਖ ਲੈ।
ਉਹ ਤਾਂ ਸਗੋਂ ਮਾੜੀ ਟ੍ਰੇਨਿੰਗ ਤਾਂ ਦੇਣਗੇ ਜੀ ਮਾੜੀ ਮੋਟੀ।
ਉਹਦਾ ਆਪੇ ਉਹਦਾ ਮੈਂ ਕਹਿਣਾ ਉੱਥੇ ਆਪੇ ਸਿਖਾ ਦੇਣਗੇ ਬਸ ਵੀ ਇੰਜਣ।
ਜੀਜੂ, ਫਿਰ ਮੇਰੇ ਕਣੀ ਵੀ ਨਿਗਾਹ ਮਾਰ ਲਿਓ ਤੁਸੀਂ, ਮੈਨੂੰ ਵੀ ਰਖਾ ਦਿਓ, ਮੈਨੂੰ ਵੀ ਰਖਾ ਦਿਓ।
ਤੇਰੇ ਕਹਿੰਦਾ ਨਹੀਂ ਗਈ ਆ ਮੇਰੀ, ਨਹੀਂ ਗਈ ਆ ਬੋਗੇ ਤੇਰੇ ਕਹਿੰਦਾ ਮੇਰੀ। ਹਾਂ, ਕੋਈ ਨਾ ਕੋਈ ਨਾ ਤੈਨੂੰ ਰਖਾਊਂਗਾ।
ਮੈਨੂੰ ਚਾਹੇ- ਜੇ ਇਹਨੂੰ ਤੁਸੀਂ ਰੇਲ ਗੱਡੀ 'ਚ, ਮੈਨੂੰ ਬੱਸ 'ਚ ਰਖਾ ਦਿਓ, ਮੈਂ ਬੱਸ 'ਚ ਹੈ ਨਾ ਰਹਿ ਜਾਊਂਗਾ।
ਕੋਈ ਨਾ, ਬੱਸ ਚ ਰਖਾ ਦੂੰ। ਕੋਈ ਨਾ ਕੋਈ ਨਾ ਬਸ।
वाह, क्या सीन है!
ਲਿਓ ਮੰਮੀ ਜੀ, ਮੈਂ ਜਾਣਾ।
ਮੰਮਾ ਆ ਜਾਓ।
ਉਹ ਆ ਗਈ, ਆ ਗਏ, ਆ ਗਏ, ਆ ਗਏ।
ਆ ਗਏ। ਕੱਪੜੇ 'ਚ ਨਹੀਂ ਜੀ, ਕੱਪੜੇ 'ਚ। ਹਾਂ, ਠੀਕ ਹੈ, ਠੀਕ ਹੈ, ਠੀਕ ਹੈ ਬੀਬੀ ਜੀ, ਅੰਦਰ ਹੀ ਰਹੋ। ਕੋਈ ਨਾ ਜੀ, ਕੋਈ ਨਾ। ਐ ਜੇ ਕੋ ਦੇਖਦਾ ਹੋਇਆ।
ਜੀਜੂ, ਮੈਂ ਨਾ ਸੋਚ ਰਿਹਾ ਸੀਗਾ ਕੁਛ।
ਕੀ ਸੋਚ ਰਿਹਾ ਤੀ?
ਉਹ ਬਸ ਐਵੇਂ ਵੀ ਕਿੰਨੇ ਸਾਲਾਂ ਦੇ ਹੋ ਤੁਸੀਂ ਜੀਜੂ?
ਮੇਰਾ ਹਲਾ ਤੈਂ ਕੀ ਲੈਣਾ ਮੇਰੇ ਸਾਲਾਂ ਤੋਂ?
ਜੀਜਾ ਜੀ, ਯਾਰ ਪਾਣੀ।
ਨਹੀਂ, ਮੈਂ ਵੈਸੇ ਹੀ ਪੁੱਛ ਰਿਹਾ ਸੀ।
ਇਹ ਗਲਤ ਜਿਹਾ ਲੱਗਦਾ ਮੈਨੂੰ ਇਹ ਊਂ।
ਮੈਂ ਕਿਹਾ ਦੇਖਦਾ ਸੀ ਮੈਂ ਆਪਾਂ ਕਿੰਨੇ ਵੱਡੇ ਆ, ਕਿੰਨੇ ਛੋਟੇ
ਉਹ
ਹੋਰ ਠੀਕ ਹੈ?
ਆ।
ਹਾਂ ਜੀ, ਵਧੀਆ ਵਧੀਆ ਕੰਮ ਕਾਰ ਚੱਲੀ ਜਾਂਦਾ।
ਚਲੋ ਵਧੀਆ। ਹਾਂ ਹਾਂ, ਵਧੀਆ। ਤਿਆਰ ਹੋ ਗਈ ਪ੍ਰੀਤ?
ਹਾਂ ਜੀ, ਬਸ ਹੋ ਰਹੀ ਹੈ। ਮੈਂ ਜੀਜਾ ਜੀ ਐਂ ਪੁੱਛਿਆ ਸੀਗਾ, ਆਪਣੇ ਉਹ ਫਾਰਮ ਜੇ ਸਬਮਿਟ ਕਰਾਤੇ ਸੀ ਤੁਸੀਂ?
ਹਾਂ, ਅੱਛਾ ਅੱਛਾ, ਹਾਂ, ਉਹ ਫਾਰਮ ਮੈਂ ਤੇਰੇ ਭੇਜ ਦਿੱਤਾ। ਹਾਂ, ਤੇ ਉਹ ਗ੍ਰਹਿ ਮੰਤਰੀ ਲਵੇ ਚਲੇ ਗਏ।
ਅੱਛਾ ਜੀ।
ਹੁਣ ਗ੍ਰਹਿ ਮੰਤਰੀ ਜੋ ਟਿੱਕ ਲਾਤੀ ਉਹਨੇ ਤੇ ਲੱਗ ਗਿਆ।
ਠੀਕ ਹੈ ਜੀ। ਅੱਛਾ ਜੀ।
ਜੀਜੂ, ਗ੍ਰਹਿ ਮੰਤਰੀ ਕੀ ਹੁੰਦਾ ਗਾ?
ਗ੍ਰਹਿ ਮੰਤਰੀ ਹੁੰਦਾ।
ਉਦੋਂ ਤੁਸੀਂ ਉਦੋਂ ਤੁਸੀਂ ਕਹਿੰਦੇ ਸੀ, ਕਹਿੰਦੇ ਪੰਜ ਕੁ ਦਿਨ 'ਚ ਕੰਮ ਹੋ ਜੂ, ਦਸ ਦਿਨ ਹੋਣ ਵਾਲੇ ਨੇ ਹੁਣ ਤਾਂ।
ਹਾਂ, ਸੱਚ ਦਿਨ ਟੱਪ ਗਿਆ ਹਨਾ। ਉਹ ਪਤਾ ਕੀ ਗੱਲ?
ਇਹ ਵੱਡੀ ਪੋਸਟ ਹੈ ਜੀਜੂ ਗ੍ਰਹਿ ਮੰਤਰੀ ਦੀ।
ਹਾਂ ਹਾਂ, ਚੁੱਪ ਕਰ ਜਾ ਤੂੰ। ਦੋ ਦੋ ਦਿਨ ਗ੍ਰਹਿ ਮੰਤਰੀ ਆਇਆ ਨਹੀਂ ਹੈਗਾ।
ਖੜ੍ਹ ਜਾ ਇੱਕ ਮਿੰਟ। ਅੱਛਾ ਜੀ।
ਹਾਂ, ਹੁਣ ਗ੍ਰਹਿ ਮੰਤਰੀ ਕਹਿੰਦੇ ਆ ਗਿਆ, ਬਸ ਹੁਣ ਤੇਰੇ ਕੱਲ ਨੂੰ ਲੱਗ ਜਾਊਗਾ, ਪਰਸੋਂ ਤੋਂ।
ਅੱਛਾ, ਫਿਰ ਫਿਰ ਤਾਂ ਹੀ ਕੰਮ ਲੇਟ ਹੋ ਗਿਆ ਹੋਣਾ।
ਹਾਂ, ਤੇਰਾ ਲੱਖ ਰੁਪਏ ਵੀ ਪਾਤਾ ਦੀਗਾ ਵਿੱਚ।
ਅੱਛਾ ਜੀ।
ਹਾਂ, ਲੱਖ ਰੁਪਏ ਤੇਰਾ ਵਗ ਗਿਆ, ਸਾਰਾ ਕੁਝ ਡਨ ਹੋ ਗਿਆ।
ਫੀਸ ਵੀ ਭਰਤੀ, ਮਤਲਬ ਫਾਰਮ ਵੀ ਜਮ੍ਹਾਂ ਕਰਾਤੇ।
ਅਗਲਾ ਗ੍ਰਹਿ ਮੰਤਰੀ ਮੋਹਰ ਲਾਗਤੀ ਜਦੋਂ ਉਹਨੇ ਦੋ ਦਿਨ ਔਰ ਆਇਆ ਨਹੀਂ ਹੈਗਾ ਉਹ।
ਅੱਛਾ ਜੀ।
ਜੀਜੂ, ਤੁਸੀਂ ਐਤਕੀ ਫੇਰ ਕੇਲੇ ਨਹੀਂ ਲੈ ਕੇ ਆਏ।
ਫਿਰ ਮਤਲਬ ਦੋ ਕੁ ਦਿਨ ਤੱਕ ਤਾਂ ਹੋ ਜੂਗੀ ਜੁਆਇਨਿੰਗ, ਹੈ ਨਾ ਜੀ ਮਤਲਬ?
ਹਾਂ ਹਾਂ, ਪੱਕੀ ਹੋ ਜੂਗੀ ਕੇਲੇ। ਸੱਚ ਐ ਕਰ ਸਿੰਮੂ, ਇਹਦੇ ਖਾਤਰ ਕੁਲਚਾ ਲਿਆਤਾ ਮੋਟਰਸਾਈਕਲ ਦੇ ਬੈਗ ਚੋਂ ਲਈ ਕੱਢ ਕੇ।
ਹਾਂ ਜੀ। ਅੱਛਾ, ਉਹ ਤਾਂ ਲਿਆਉਣਾ।
ਹਾਂ, ਕੁਲਚਾ
ਜੀਜੂ, ਕੁਲਚਾ ਲਿਆਂਦਾ?
ਉਹ ਹੀ ਮੈਂ ਕਹਿੰਦਾ ਸੀਗਾ ਵੀ ਜੁਆਇਨਿੰਗ ਕਦੋਂ ਕੁ ਤੱਕ, ਦੋ ਕੁ ਦਿਨ ਤੱਕ ਹੋ ਜੂਗੀ?
ਲਿਆਤਾ ਤੇਰੇ ਖਾਤਰ। ਤੂੰ ਯਾਰ ਦੋ ਦਿਨ ਨਹੀਂ ਪੈਂਦੇ ਤੈਨੂੰ ਫੋਨ ਤੈਨੂੰ ਆਪ ਕਰੂ ਗ੍ਰਹਿ।
ਆਪ ਹੀ ਫੋਨ ਆ ਜੂਗਾ ਉਹਨਾਂ ਦਾ?
ਮੈਂ ਕੁਲਚਾ ਕੱਢ ਲਿਆ ਬੈਗ ਚੋਂ ਮੋਟਰਸਾਈਕਲ ਦੇ ਚੋਂ, ਮੈਂ ਘਰਾਟ ਤੋਂ ਲੈ ਕੇ ਤੁਰ ਹੈ।
ਕੁਲਚਾ ਨਹੀਂ ਜੀਜੂ, ਮੈਂ ਕੇਲੇ ਕਿਹਾ ਸੀ ਤੁਹਾਨੂੰ, ਕੇਲੇ ਕਿਹਾ ਸੀ ਮੈਂ।
ਕੇਲੇ ਤੈਨੂੰ ਅਗਲੀ ਵਾਰੀ ਲਿਆ ਦੂੰ। ਭੁੱਲ ਗਿਆ ਕਿਵੇਂ ਦਾ ਕੁਲਚਾ ਲਿਆਦਾ ਤੇਰੇ ਖਾਤਰ।
ਉਹ ਸਰਟੀਫਿਕੇਟ ਤਾਂ ਮੇਰੇ ਲੱਗਦੇ ਨੇ।
ਕੁਲਚਾ ਨਹੀਂ, ਮੈਨੂੰ ਤੇਜ਼ਾਬ ਬਣਾਉਂਦਾ ਕੁਲਚਾ, ਫਿਰ ਮੈਨੂੰ ਇਨੋ ਲੈਣੀ ਪੈਂਦੀ ਆ ਰਾਤ ਨੂੰ ਪੈਣ ਲੱਗੇ।
ਕੋਈ ਕੋਈ ਹਾਂ
ਜੀਜਾ ਜੀ, ਸਰਟੀਫਿਕੇਟ ਦੇ ਸਾਰੇ ਜਮ੍ਹਾਂ ਕਰਾਏ ਸੀ ਤੁਸੀਂ?
ਹਾਂ, ਸਾਰੀ ਕਰਾਉਣੀ ਦੀ ਮੈਂ ਤਾਂ
ਮਤਲਬ ਸਬਮਿਟ ਕਰਾਤੇ ਸੀਗੇ, ਸਾਈਨ ਸੂਨ ਦੇ ਸਾਰੇ ਹੋ ਗਏ?
ਸਾਰੇ। ਓ ਯਾਰ, ਗ੍ਰਹਿ ਮੰਤਰੀ ਦੀ ਕੋਠੀ 'ਚ ਫਿਰਦੇ ਨੇ, ਉੱਪਰ ਫਿਰਦੇ ਨੇ ਸਾਰੇ ਤੇਰੇ। ਲੱਗ ਗਿਆ ਤੂੰ ਤਾਂ ਹੈ।
ਅੱਛਾ, ਉਹ ਓਰੀਜਨਲ ਹੀ ਫੜਾਤੇ ਸੀ ਜਾਂ ਫੋਟੋ ਕਾਪੀਆਂ ਫੜਾਈਆਂ ਨੇ?
ਮੈਂ ਤਾਂ ਤੇਰੀ ਫੈਰ ਹੀ ਫੜਾ ਦੀ, ਸਾਰੇ ਰੀਜਨਲ ਸਾਰੇ ਡਾਨਾ ਕੰਮ ਤੇਰਾ।
ਓਰੀਜਨਲ? ਮਤਲਬ ਕੋਈ ਸਰਟੀਫਿਕੇਟ ਤੁਸੀਂ ਰੱਖਿਆ ਨਹੀਂ ਆਪਦੇ ਕੋਲੇ?
ਤੈਨੂੰ ਕੀ ਹੋ ਰਿਹਾ ਸੀ ਮੂੰਹ? ਮੈਂ ਰੱਖ ਕੇ ਕੀ ਕਰਨਾ, ਉੱਪਰ ਫਿਰਦੇ ਨੇ ਉਹ ਦਿੱਲੀ।
ਠੀਕ ਹੈ ਜੀ।
ਹਾਂ,
ਆ ਜਸ਼ਨੀ ਆਈ ਮਾੜਾ ਜਿਹਾ ਵੀਰੇ, ਆ ਕੁਲਚਾ ਲੈ ਜਾ ਤੇਰਾ।
ਹਾਂ ਲੈ,
ਕੁਲਚਾ ਲੈ ਖਾ ਲੋ ਦੋਨੇ ਭਾਈ, ਖਾ ਲੋ ਤੰਨੇ ਵੀ ਤਾਂ।
ਕਿੱਥੇ ਹੈਗਾ ਕੁਲਚਾ? ਦਿਓ।
ਪ੍ਰਾਹੁਣਾ ਫੁੱਦੂ ਬਣਾਈ ਜਾਂਦਾ ਗਾ, ਸਾਰੇ ਸਰਟੀਫਿਕੇਟ ਤਾਂ ਆ ਚੱਕੀ ਬੈਠਾ ਗਾ।
ਇਹ ਤੇਰੇ ਸਰਟੀਫਿਕੇਟ? ਇੱਕ ਮਿੰਟ ਦਿਖਾਈ ਮੈਨੂੰ।
ਮੇਰੀ ਨੇ ਆ ਦੇਖ, ਨਾਮ ਪੜ੍ਹ ਕੇ ਲਿਆ ਸਿਮਰਨ।
ਸਿਮਰਨਜੀਤ ਸਿੰਘ, ਹਾਂ, ਉਹ ਲੱਖ ਰੁਪਇਆ ਵੀ ਲੈ ਗਿਆ ਆਪਣੇ ਤੋਂ ਇਹ।
ਪੈਸੇ ਲੈ ਗਿਆ, ਚੇਪੀ ਲਾ ਗਿਆ ਆਪਾਂ ਨੂੰ ਇਹ।
ਕੱਢ ਲੂੰ ਮੈਂ ਕੁਲਚਾ ਯਾਰ।
ਇੱਕ ਮਿੰਟ, ਮੈਂ ਨਾ ਇਹਨੂੰ ਡੱਕੂ ਦਾਣਾ ਦਿੰਨੀ ਆ, ਉਹ ਦਿੰਨਾ ਗਾ। ਇੱਕ ਮਿੰਟ ਰੁਕ। ਜੀਜੂ, ਸੀ ਕਿਆ ਫੁੱਦੂ ਬਣਾ ਰੱਖਿਆ, ਫੜੀ ਮਾੜਾ ਜਿਹਾ।
ਕੀ ਹੋ ਗਿਆ?
ਲੱਖ ਰੁਪਇਆ ਲੈ ਕੇ ਨਾਲੇ ਤੁਸੀਂ ਨਾਲੇ
ਹਾਈ
ਮੇਰੇ ਆ ਸਾਲਿਆ।
ਸਾਨੂੰ ਤੁਸੀਂ ਫੁੱਦੂ ਬਣਾ ਰੱਖਿਆ।
ਓਏ ਓਏ ਓਏ, ਤੇਰੇ ਚ ਤਾਂ ਚੋਰੀ ਵਾਲਾ ਹੁਆ ਹੈ।
ਮੇਰਾ ਬੋਲ ਹੀ ਮੱਗਰ ਮਿੱਠੀ ਵਰਗਾ, ਉਹ ਤਾਂ ਜੋ ਜੋਗਰਾ ਜਿੰਨਾ ਹੈ।